ਇਮੈਜਿਨ ਕਰੋ ਕਿ ਤੁਹਾਡੀ ਸ਼ਿਪ ਇੱਕ ਬਰਫੀਲੇ ਸਮੁੰਦਰ ਦੇ ਵਿੱਚ ਡੁੱਬ ਗਈ ਤੇ ਤੁਸੀਂ ਆਪਣੇ 27 ਸਾਥੀਆਂ ਨਾਲ ਕਿਸੇ ਵੀ ਸੱਭਿਅਤਾ ਤੋਂ ਹਜ਼ਾਰਾਂ ਮੀਲ ਦੂਰ ਹੋ। ਨਾ ਕੋਈ ਫੋਨ, ਨਾ ਕੋਈ ਰੇਡੀਓ ਤੇ ਦੁਨੀਆ 'ਚ ਕਿਸੇ ਇੱਕ ਇਨਸਾਨ ਨੂੰ ਵੀ ਨਹੀਂ ਪਤਾ ਕਿ ਤੁਸੀਂ ਕਿੱਥੇ ਹੋ। ਬਚਾਅ ਦੀ ਸਾਰੀ ਉਮੀਦ ਖਤਮ ਹੁੰਦੀ ਜਾ ਰਹੀ ਹੈ, ਪਰ ਤੁਹਾਡਾ ਲੀਡਰ ਇੱਕ ਤੁਹਾਡੇ ਨਾਲ ਅਟੂਟ ਵਾਅਦਾ ਕਰਦਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਘਰ ਵਾਪਸ ਜਿਉਂਦਾ ਲੈ ਕੇ ਜਾਊਂਗਾ। ਇਹ ਕਹਾਣੀ ਹੈ ਉਹ ਲੀਡਰ ਦੀ ਤੇ ਉਸਦੇ ਅਟੂਟ ਵਾਅਦੇ ਦੀ। The greatest survival story mankind has ever seen, The Shackleton Endurance Expedition. ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜੇ ਇਹ ਵੀਡੀਓ ਤੁਸੀਂ ਸਿਰੇ ਤੱਕ ਦੇਖੋਗੇ ਤਾਂ ਤੁਹਾਡੇ ਰੋਂਗਟੇ ਜ਼ਰੂਰ ਖੜੇ ਹੋ ਜਾਣਗੇ, ਕਿਉਂਕਿ ਮੇਰੇ ਵੀ ਹੋਏ ਸੀਗੇ। ਇਹ ਕਹਾਣੀ ਹੈ ਜਨੂਨ ਦੀ, ਧੀਰਜ ਦੀ ਤੇ ਅਰਨੈਸਟ ਸ਼ੈਕਲਟਨ ਦੀ ਲੀਡਰਸ਼ਿਪ ਦੀ। ਅਰਨੈਸਟ ਸ਼ੈਕਲਟਨ ਦਾ ਜਨਮ 15 ਫਰਵਰੀ 1874 ਦੇ ਵਿੱਚ ਆਇਰਲੈਂਡ ਦੀ ਕੁਲਡਾਰੇ ਕਾਉਂਟੀ ਦੇ ਇੱਕ ਸਮਾਲ ਟਾਊਨ ਦੇ ਵਿੱਚ ਹੁੰਦਾ। ਇਹ ਆਪਦੇ 10 ਭੈਣ ਭਾਈਆਂ ਦੇ ਵਿੱਚੋਂ ਦੂਜੇ ਨੰਬਰ ਤੇ ਸੀਗਾ ਤੇ ਪਹਿਲਾ ਮੁੰਡਾ ਸੀ। ਸ਼ੈਕਲਟਨ ਦੇ ਪਿਤਾ ਦਾ ਨਾਮ ਹੈਨਰੀ ਤੇ ਮਾਤਾ ਦਾ ਨਾਮ ਹੈਨਰੀਐਟਾ ਸੀ। ਇਹਦੇ ਪਿਤਾ ਦਾ ਜਨਮ ਇੰਗਲੈਂਡ ਦੇ ਵਿੱਚ ਹੋਇਆ ਸੀ, ਪਰ ਕਈ ਕਾਰਨਾਂ ਕਰਕੇ ਇਹ ਬਾਅਦ ਦੇ ਵਿੱਚ ਆਇਰਲੈਂਡ ਮੂਵ ਕਰ ਗਿਆ ਸੀਗਾ, ਤਾਂ ਸ਼ੈਕਲਟਨ ਦਾ ਜਨਮ ਆਇਰਲੈਂਡ ਦੇ ਵਿੱਚ ਹੁੰਦਾ, ਕਿਉਂਕਿ ਇੱਕ ਇਹ ਵੱਡਾ ਕਾਰਨ ਸੀਗਾ ਕਿ ਜਿਹੜੇ ਆਇਰਲੈਂਡ ਦੇ ਵਿੱਚ ਸਾਰੇ ਧਰਮ ਦੇ ਵਿਚਾਰਧਾਰਾ ਦੇ ਲੋਕਾਂ ਨੂੰ ਰਹਿਣ ਦੀ ਆਜ਼ਾਦੀ ਸੀਗੀ, ਕਿ ਇਹਨਾਂ ਦਾ ਕੁਏਕਰ ਹੈਰੀਟੇਜ ਸੀਗਾ। ਕੁਏਕਰ ਹੈਰੀਟੇਜ ਮਤਲਬ ਇੱਕ ਰਿਲੀਜੀਅਸ ਗਰੁੱਪ ਸੀਗਾ, ਜਿਹਨੂੰ ਕਿ ਰਿਲੀਜੀਅਸ ਸੁਸਾਇਟੀ ਆਫ ਫਰੈਂਡਸ ਵੀ ਕਿਹਾ ਜਾਂਦਾ ਸੀ। ਕੁਏਕਰ ਹੈਰੀਟੇਜ ਇੱਕ ਤਰ੍ਹਾਂ ਦਾ ਧਰਮ ਸੀਗਾ ਜਿਹੜੇ ਕਿ ਇੱਕ ਇਨਰ ਲਾਈਟ ਨੂੰ ਮੰਨਦੇ ਸੀਗੇ, ਕਿ ਅੰਦਰੋਂ ਜਿਹੜੀ ਜਗਿਆਸਾ, ਅੰਦਰੋਂ ਇੱਕ ਤੁਹਾਡੇ ਰੌਸ਼ਨੀ ਉੱਠਦੀ ਹੈ, ਉਹ ਚੀਜ਼ ਨੂੰ ਮੰਨਦੇ ਸੀਗੇ। ਇਹਨਾਂ ਦੇ ਵਿੱਚ ਬਾਕੀ ਧਰਮਾਂ ਵਾਂਗ ਨਾ ਕੋਈ ਪ੍ਰੀਚਰ ਨਹੀਂ ਸੀ ਹੁੰਦਾ ਜਾਂ ਕੋਈ ਲੀਡਰ ਨਹੀਂ ਸੀ ਹੁੰਦਾ ਜਿਹੜਾ ਕਿ ਸਪੀਚ ਦਿੰਦਾ ਜਾਂ ਬਾਕੀਆਂ ਨੂੰ ਪ੍ਰਭਾਵਿਤ ਕਰਦਾ, ਬਟ ਇਹ ਸਾਰੇ ਜਾਣੇ ਇੱਕ ਐਜ਼ ਅ ਗਰੁੱਪ ਇਕੱਠੇ ਹੋ ਕੇ ਇੱਕ ਜਗ੍ਹਾ ਬੈਠਦੇ ਤੇ ਪੂਰੇ ਸਾਇਲੈਂਸ ਦੇ ਵਿੱਚ ਬੈਠਦੇ, ਪੂਰੀ ਸ਼ਾਂਤੀ ਦੇ ਵਿੱਚ, ਕਿ ਹਾਂ, ਅਸੀਂ ਆਪਦੀ ਅੰਤਰਾਤਮਾ ਨਾਲ ਗੱਲ ਕਰ ਰਹੇ ਹਾਂ। ਤੇ ਜੇ ਕਿਸੇ ਨੂੰ ਲੱਗਦਾ ਕਿ ਹਾਂ, ਮੈਂ ਆਪਦੀ ਅੰਤਰਾਤਮਾ ਦੇ ਨਾਲ ਮੈਨੂੰ ਕੋਈ ਇਹੋ ਜਿਹਾ ਮੈਸੇਜ ਆਇਆ ਜਿਹਨੇ ਮੈਨੂੰ ਮੂਵ ਕਰਤਾ, ਤਾਂ ਉਹ ਉੱਠ ਕੇ ਭਾਸ਼ਣ ਦੇ ਸਕਦਾ ਸੀ ਜਾਂ ਮਾੜਾ ਮੋਟਾ ਕੁਝ ਦੱਸ ਸਕਦਾ ਸੀ। ਇਹ ਕਮਿਊਨਿਟੀ ਸਾਦਾ ਜੀਵਨ ਬਿਤਾਉਣ ਤੇ ਵਿਸ਼ਵਾਸ ਕਰਦੀ ਸੀ ਤੇ ਬੜੇ ਹੀ ਪੀਸਫੁਲ ਤਰੀਕੇ ਨਾਲ ਰਹਿਣਾ ਪਸੰਦ ਕਰਦੇ ਸੀ, ਸ਼ਾਂਤਮਈ ਤਰੀਕੇ ਨਾਲ, ਕਿ ਲੜਨਾ ਝੜਨਾ ਕਿਸੇ ਨਾਲ ਨਹੀਂ ਚਾਹੀਦਾ, ਤੁਹਾਨੂੰ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ, ਨੋ ਮੈਟਰ ਵਾਟ, ਚਾਹੇ ਸਿਚੁਏਸ਼ਨ ਕੋਈ ਵੀ ਹੈ। ਤੇ ਕਮਿਊਨਿਟੀ ਦੇ ਵਿੱਚ ਜੇ ਕਿਸੇ ਤੇ ਵੀ ਕੋਈ ਤਰਾਸਦੀ ਆਉਂਦੀ ਹੈ ਤਾਂ ਉਹ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਕਮਿਊਨਿਟੀ ਸਾਰੀ ਇੱਕ ਤਰ੍ਹਾਂ ਦੀ ਇੱਕ ਦੂਜੇ ਨੂੰ ਹੋਲਡ ਕਰਕੇ ਰੱਖੀ ਜਾਵੇ, ਮਤਲਬ ਤੁਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜੋ। ਤੇ ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਇਕੁਆਲਿਟੀ ਹੈ, ਉਦਾਂ ਹੀ ਇਕੁਐਲਿਟੀ ਵੀ ਇਹਦੇ ਵਿੱਚ ਸੀਗੀ ਕਿ ਸਾਰੇ, ਚਾਹੇ ਕੋਈ ਜਾਤ ਪਾਤ, ਰੰਗ ਕੁਛ ਵੀ ਹੋਵੇ, ਪਰ ਸਾਰਿਆਂ ਨੂੰ ਇੱਕ ਸਮਾਨ ਮੰਨਿਆ ਜਾਣਾ ਚਾਹੀਦਾ। ਤੇ ਇਹ ਬੜਾ ਹੀ ਅਰਥ ਦੇ ਜਿਹੜੇ ਰਿਸੋਰਸ ਸੀਗੇ, ਉਹਨਾਂ ਲਈ ਵੀ ਬਹੁਤ ਇਹ ਚਿੰਤਕ ਸੀਗੇ। ਮਤਲਬ ਇਹ ਜਿਹੜਾ ਕਿ ਹਵਾ, ਵਾਯੂ, ਮਿੱਟੀ, ਇਹ ਚੀਜ਼ਾਂ ਨੂੰ ਵੀ ਪੋਲੂਟਡ ਕਰਕੇ ਮਤਲਬ ਖੁਸ਼ ਨਹੀਂ ਸੀਗੇ, ਉਹ ਚੀਜ਼ਾਂ ਨੂੰ ਵੀ ਮਨਾਹੀ ਕੀਤੀ ਜਾਂਦੀ ਸੀ ਇਹ ਧਰਮ ਸੰਪਰਦਾਇ ਦੇ ਵਿੱਚ। ਅਰਨੈਸਟ ਸ਼ੈਕਲਟਨ ਦਾ ਬਾਪ ਇੱਕ ਫਾਰਮਰ ਸੀਗਾ ਤੇ ਇਹ ਕੰਟਰੀ ਸਾਈਡ ਰਹਿੰਦੇ ਸੀਗੇ, ਫੀਲਡ ਜਿੱਥੇ ਕਿ ਫਾਰਮ, ਵੱਡੇ ਵੱਡੇ ਫਾਰਮਾਂ ਦੇ ਵਿੱਚ ਰਹਿੰਦੇ ਸੀਗੇ ਆਇਰਲੈਂਡ ਦੇ ਵਿੱਚ, ਤੇ ਉੱਥੇ ਹੀ ਇਹ ਜੰਮਿਆ ਪਲਿਆ। ਸ਼ੈਕਲਟਨ ਛੋਟੇ ਹੁੰਦੇ ਤੋਂ ਹੀ ਕਹਿੰਦੇ ਕਿ ਉਹੋ ਜਿਹਾ ਜਵਾਕ ਸੀਗਾ ਕਿ ਟਿਕ ਕੇ ਨਹੀਂ ਸੀ ਬੈਠਦਾ, ਮਤਲਬ ਫੁੱਲ ਆਫ ਐਨਰਜੀ ਸੀ। ਇੰਨੀ ਐਨਰਜੀ ਸੀਗੀ ਕਿ ਇਹਨੂੰ ਕੁਛ ਨਾ ਕੁਛ ਐਕਟੀਵਿਟੀਆਂ ਕਰਨਾ ਪਸੰਦ ਸੀਗਾ। ਆਪਦੇ ਭਾਈ ਭੈਣਾਂ ਨਾਲ ਫਾਰਮ ਦੇ ਵਿੱਚ ਖੇਡਦਾ ਰਹਿੰਦਾ ਜਾਂ ਹੋਰ ਅਲੱਗ-ਅਲੱਗ ਐਕਟੀਵਿਟੀਜ਼ ਕਰਦਾ ਰਹਿੰਦਾ। ਇਹ ਸਾਰੀਆਂ ਐਕਟੀਵਿਟੀਜ਼ ਦੇ ਨਾਲ ਅਰਨੈਸਟ ਨੂੰ ਪੜ੍ਹਨਾ ਬਹੁਤ ਪਸੰਦ ਸੀਗਾ। ਜੋ ਕੋਈ ਵੀ ਕਿਤਾਬ ਇਹਦੇ ਹੱਥ ਲੱਗਦੀ, ਉਹਨੂੰ ਇਹ ਪੜ੍ਹਨੀ ਸ਼ੁਰੂ ਕਰ ਦਿੰਦਾ, ਚਾਹੇ ਉਹ ਕਿਸੇ ਹੀਰੋਜ਼ ਦੀ ਹੋਵੇ ਜਾਂ ਕਿਸੇ ਐਕਸਪਲੋਰਰ ਦੀ ਹੋਵੇ, ਕਿਸੇ ਸੇਲਰ ਦੀ ਹੋਵੇ। ਮਤਲਬ ਇਹੋ ਜਿਹੀਆਂ ਕਹਾਣੀਆਂ ਇਤਿਹਾਸ ਦੀਆਂ ਪੜ੍ਹਨੀਆਂ ਇਹਨੂੰ ਪਸੰਦ ਸੀਗੀਆਂ, ਜਿਹੜੀਆਂ ਕਹਾਣੀਆਂ ਕਿ ਇਹਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਪਲਾਂਟ ਕਰਦੀਆਂ ਨੇ ਕਿ ਜਿੰਨੀ ਦੁਨੀਆ ਆਪਾਂ ਨੇ ਦੇਖ ਲਈ, ਇਸ ਤੋਂ ਪਰੇ ਵੀ ਇੱਕ ਦੁਨੀਆ ਜਿਹੜੀ ਕਿ ਹਲੇ ਤੱਕ ਐਕਸਪਲੋਰ ਨਹੀਂ ਹੋਈ, ਜਿਹੜੀ ਚੀਜ਼ ਨੇ ਉਹਨੂੰ ਬਹੁਤ ਫੈਸੀਨੇਟ ਕੀਤਾ। ਜਦੋਂ ਸ਼ੈਕਲਟਨ 6 ਸਾਲ ਦਾ ਸੀਗਾ ਤਾਂ ਉਹਦੇ ਬਾਪ ਨੇ ਫੈਸਲਾ ਲਿਆ ਡਬਲਿਨ ਮੂਵ ਕਰਨ ਦਾ, ਤਾਂ ਜੋ ਇਹ ਆਪਦੀ ਅੱਗੇ ਦੀ ਪੜ੍ਹਾਈ ਜਵਾਕ ਦੀ ਵਧੀਆ ਤਰੀਕੇ ਨਾਲ ਕੀਤੀ ਜਾ ਸਕੇ, ਕਿਉਂਕਿ ਉਹ ਚਾਹੁੰਦਾ ਸੀਗਾ ਕਿ ਮੇਰਾ ਜਵਾਕ ਡਾਕਟਰ ਬਣੇ। ਬਟ ਆਪਦੇ ਜਵਾਕ ਦੀ ਭਵਿੱਖ ਦੀ ਚਿੰਤਾ ਕਾਰਨ 4 ਸਾਲ ਬਾਅਦ ਉਹ ਲੰਡਨ ਮੂਵ ਕਰ ਜਾਂਦਾ। ਬਾਏ ਸ਼ਿਪ, ਕਿਸ਼ਤੀ ਦੇ ਰਾਹੀਂ ਲੰਡਨ ਜਾਂਦੇ ਨੇ। ਉਸ ਟਾਈਮ ਅਰਨੈਸਟ ਸ਼ੈਕਲਟਨ 10 ਸਾਲ ਦਾ ਹੁੰਦਾ। ਲੰਡਨ ਜਾ ਕੇ ਅਰਨੈਸਟ ਸ਼ੈਕਲਟਨ ਦਾ ਬਾਪ ਮੈਡੀਕਲ ਪ੍ਰੈਕਟਿਸ ਸ਼ੁਰੂ ਕਰ ਦਿੰਦਾ ਪੈਸਾ ਕਮਾਉਣ ਲਈ, ਤੇ ਲੰਡਨ ਬੜੀ ਹੀ ਕਰਾਊਡਡ, ਬੜੀ ਨੋਇਜ਼ੀ, ਮਤਲਬ ਸ਼ੋਰ ਸ਼ਰਾਬੇ ਵਾਲੀ ਸਿਟੀ ਹੁੰਦੀ ਹੈ, ਓਵਰਵੈਲਮਿੰਗ ਸਿਟੀ ਹੁੰਦੀ ਹੈ ਸ਼ੈਕਲਟਨ ਲਈ, ਕਿਉਂਕਿ ਸ਼ੈਕਲਟਨ ਜੰਮਿਆ ਪਲਿਆ ਫਾਰਮਾਂ ਦੇ ਵਿੱਚ ਹੁੰਦਾ, ਉਹਦੇ ਲਈ ਬਹੁਤ ਹੀ ਓਵਰਵੈਲਮਿੰਗ ਹੁੰਦਾ, ਉਹਦਾ ਦਿਲ ਨਹੀਂ ਲੱਗਦਾ ਹੁੰਦਾ ਮਤਲਬ ਸਿਟੀ ਦੇ ਵਿੱਚ। ਜਦੋਂ ਸ਼ੈਕਲਟਨ ਨੂੰ ਸਕੂਲ ਵੀ ਭੇਜਿਆ ਜਾਂਦਾ, ਕਿਉਂਕਿ ਉਹਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਉਹ ਬੜਾ ਹੀ ਅਲੱਗ-ਅਲੱਗ ਉਹਨੂੰ ਫੀਲ ਹੁੰਦਾ ਕਿ ਮੈਂ ਆਊਟਸਾਈਡਰ ਹਾਂ, ਕਿ ਨਵੀਂ ਇੱਕ ਏਲੀਅਨ ਦੁਨੀਆ ਤੇ ਆ ਗਿਆ, ਨਵੀਂ ਉਹ ਦੁਨੀਆ ਤੇ ਆ ਗਿਆ। ਤਾਂ ਕਰਕੇ ਉਹਦੇ ਟੀਚਰ ਨੇ ਜਿਹੜੇ, ਉਹ ਵੀ ਇਹ ਸਮਝਦੇ ਹੁੰਦੇ ਨੇ ਕਿ ਇਹ ਐਵਰੇਜ ਸਟੂਡੈਂਟ ਹੈ। ਬਟ ਮੇਨ ਇਹਦਾ ਧਿਆਨ ਲੈਸਨਾਂ ਤੇ ਨਹੀਂ ਹੁੰਦਾ, ਮੇਨ ਇਹਦਾ ਧਿਆਨ ਉਹ ਕਿਸ਼ਤੀਆਂ ਤੇ ਹੁੰਦਾ ਜਿਹੜੀਆਂ ਇਹਨੇ ਆਉਂਦੇ ਆਉਂਦੇ ਰਾਹ 'ਚ ਦੇਖੀਆਂ ਹੁੰਦੀਆਂ ਨੇ ਥੇਮਜ਼ ਰਿਵਰ ਤੇ। ਅਰਨੈਸਟ ਸ਼ੈਕਲਟਨ ਆਪ ਮੂੰਹੋਂ ਇਹ ਗੱਲ ਕਹਿੰਦਾ ਕਿ ਮੈਂ ਸਕੂਲ ਦੇ ਵਿੱਚੋਂ ਜ਼ਿਆਦਾ ਕੁਝ ਨਹੀਂ ਸਿੱਖਿਆ, ਬਾਹਲਾ ਕੁਝ ਨਹੀਂ ਸਿੱਖਿਆ, ਕਿਉਂਕਿ ਮੈਂ ਹਮੇਸ਼ਾ ਐਦਾਂ ਤਿਆਰ ਰਹਿੰਦਾ ਸੀਗਾ ਅਗਲੀ ਚੀਜ਼ ਤੇ ਜੰਪ ਕਰਨ ਲਈ, ਮੈਂ ਉਤਾਵਲਾ ਰਹਿੰਦਾ ਸੀ। ਅਰਨੈਸਟ ਸ਼ੈਕਲਟਨ ਦਾ ਫਾਦਰ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਇਹਨੂੰ ਡਾਕਟਰ ਦੀ ਪੜ੍ਹਾਈ ਕਰਵਾਉਣੀ ਚਾਹੁੰਦਾ ਸੀਗਾ, ਪਰ ਜਿਹੜੀ ਇਹਦੇ ਕੰਨਾਂ ਦੇ ਵਿੱਚ ਜਿਹੜੀਆਂ ਇਹਨੇ ਕਹਾਣੀਆਂ ਸੁਣੀਆਂ ਹੋਈਆਂ ਨੇ, ਸ਼ੁਰੂ ਤੋਂ ਕਹਾਣੀਆਂ ਪੜ੍ਹੀਆਂ ਹੋਈਆਂ ਨੇ ਛੋਟੇ ਹੁੰਦੇ ਤੋਂ ਸੇਲਰਸ ਦੀਆਂ, ਸ਼ਿਪਸ ਦੀਆਂ, ਐਡਵੈਂਚਰ ਦੀਆਂ, ਉਹ ਕਹਾਣੀਆਂ ਹੁਣ ਇਹਦੇ ਥੋੜ੍ਹੀ ਥੋੜ੍ਹੀ ਵਿਸਪਰ ਤੋਂ ਇੱਕ ਵੱਡੀ ਰੋਰ ਬਣ ਗਈਆਂ ਸੀ, ਮਤਲਬ ਜ਼ਿਆਦਾ ਓਵਰਪਾਵਰ ਕਰਨ ਲੱਗ ਗਈਆਂ ਸੀ ਉਹ ਕਹਾਣੀਆਂ, ਤੇ ਇਹਦਾ ਮਨ ਇਸ ਤਰਫ ਨੂੰ ਜ਼ਿਆਦਾ ਹੋ ਰਿਹਾ ਸੀ ਕਿ ਮੈਂ ਐਡਵੈਂਚਰਸ ਕੁਛ ਕਰਾਂ। ਸ਼ੈਕਲਟਨ ਦੇ ਪਿਤਾ ਨੇ ਜਦੋਂ ਦੇਖਿਆ ਕਿ ਮੇਰੇ ਜਵਾਕ ਨੂੰ ਇੰਨੀ ਜ਼ਿਆਦਾ ਡਿਟਰਮੀਨੇਸ਼ਨ ਆ ਵਿੱਚ, ਕਿ ਇੰਨਾ ਜ਼ਿਆਦਾ ਇਹ ਹੱਥ ਧੋ ਕੇ ਪਿੱਛੇ ਪਿਆ ਹੋਇਆ ਇਹ ਚੀਜ਼ ਦੇ ਕਿ ਮੈਂ ਐਡਵੈਂਚਰਸ ਕੁਛ ਕਰਨਾ, ਮੈਂ ਕਿਸ਼ਤੀਆਂ ਚਲਾਉਣ ਲੱਗਣਾ ਜਾਂ ਵਟਐਵਰ, ਉਹ ਇਹਨੂੰ ਆਪਦਾ ਕਰੀਅਰ ਇਹ ਚੀਜ਼ 'ਚ ਵਧਾਉਣ ਲਈ ਹਾਂ ਕਰ ਦਿੰਦਾ। ਪਰ ਇਹਦਾ ਬਾਪ ਇੱਕ ਸ਼ਰਤ ਰੱਖਦਾ ਕਿ ਤੂੰ ਫੈਂਸੀ ਰਾਇਲ ਨੇਵੀ ਹੈ ਜਿਹੜੀ ਇੰਗਲੈਂਡ ਦੀ, ਉਹਦੇ ਵਿੱਚ ਨਹੀਂ ਭਰਤੀ ਹੋਣਾ, ਤੂੰ ਮਰਚੈਂਟ ਨੇਵੀ 'ਚ ਭਰਤੀ ਹੋਣਾ, ਕਿਉਂਕਿ ਉਹਦੇ ਪਿਤਾ ਨੂੰ ਇਹ ਲੱਗਦਾ ਸੀਗਾ ਕਿ ਮਰਚੈਂਟ ਨੇਵੀ ਦੇ ਵਿੱਚ ਬਹੁਤ ਟਫ ਜੌਬਾਂ ਨੇ। ਉਹਦੇ 'ਚੋਂ ਮਤਲਬ ਐਦਾਂ ਕਿ ਜਮਾਂ ਨੀਚੋਂ ਉੱਠ ਕੇ ਜੌਬ ਕਰਨ ਵਾਲੀ ਗੱਲ ਹੈ, ਕਿ ਜਦੋਂ ਇਹ ਨੀਚੋਂ ਉੱਠ ਕੇ ਜੌਬ ਕਰੂਗਾ, ਇੰਨਾ ਤੰਗ ਹੋਊਗਾ ਛੋਟੀ ਉਮਰ ਦੇ ਵਿੱਚ ਹੀ, ਤਾਂ ਇਹਦੇ ਜਿਹੜੇ ਸੁਪਨੇ ਨੇ ਕਿ ਹਾਂ ਮੈਂ ਐਡਵੈਂਚਰਸ ਬਣਨਾ ਜਾਂ ਮੈਂ ਸਾਰੀ ਦੁਨੀਆ ਤੇ ਟਰੈਵਲ ਕਰਨਾ, ਐਕਸਪਲੋਰ ਕਰਨੀ ਹੈ, ਉਹ ਸਾਰੇ ਚਕਨਾਚੂਰ ਹੋ ਜਾਣਗੇ। ਪਰ 16 ਸਾਲ ਦੇ ਸ਼ੈਕਲਟਨ ਲਈ ਇਹ ਕੋਈ ਸਜ਼ਾ ਨਹੀਂ ਸੀ, ਬਲਕਿ ਇਹ ਉਹਦੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਸੀ। 1890 ਦੇ ਵਿੱਚ ਅਰਨੈਸਟ ਸ਼ੈਕਲਟਨ ਪਹਿਲੀ ਵਾਰ ਸ਼ਿਪ ਤੇ ਕੰਮ ਕਰਦਾ, ਐਜ਼ ਅ ਸ਼ਿਪ ਬੁਆਏ ਕੰਮ ਕਰਦਾ, ਮਤਲਬ ਜਿਹੜੀ ਜਮਾਂ ਨੀਚੇ ਵਾਲੀ ਪੋਜੀਸ਼ਨ ਹੁੰਦੀ ਹੈ ਉਹਦੇ ਤੇ ਕੰਮ ਕਰਦਾ। ਬਹੁਤ ਜ਼ਿਆਦਾ ਕੰਮ ਹੁੰਦਾ ਉੱਥੇ, ਜਿਹੜੇ ਡੈਕ ਨੇ ਉਹ ਸਾਫ਼ ਕਰਨੇ ਹੁੰਦੇ ਨੇ ਜਾਂ ਜਿਹੜੇ ਬਰਾਸ ਫਿਟਿੰਗਸ ਨੇ ਉਹ ਸਾਫ਼ ਕਰਨੀਆਂ, ਹੋਰ ਬਹੁਤ ਚੀਜ਼ਾਂ ਉੱਥੇ ਜਮਾਂ ਲੋ ਲੈਵਲ ਦਾ ਕੰਮ ਕਰਨਾ ਹੁੰਦਾ। ਪਰ ਉਹ ਚੀਜ਼ ਇਹਨੂੰ ਤੋੜਦੀ ਨਹੀਂ ਹੈਗੀ, ਉਹ ਚੀਜ਼ ਇਹਨੂੰ ਹੋਰ ਉਭਾਰਦੀ ਹੈ। ਇਹਦਾ ਪਹਿਲਾ ਵੋਇਜ ਇੱਕ ਇਹੋ ਜਿਹੀ ਯਾਤਰਾ ਹੁੰਦੀ ਹੈ ਜਿਹੜੀ ਕਿ ਵੱਡੇ ਵੱਡਿਆਂ ਦੇ ਪਸੀਨੇ ਛੁਡਾ ਦੇਵੇ। ਅਟਲਾਂਟਿਕ ਮਹਾਸਾਗਰ ਤੋਂ ਹੇਠਾਂ ਦੱਖਣੀ ਅਮਰੀਕਾ ਦੀ ਨੋਕ ਤੇ ਬਦਨਾਮ ਕੇਪ ਹਾਰਨ ਦੇ ਆਲੇ ਦੁਆਲੇ ਪ੍ਰਸ਼ਾਂਤ ਮਹਾਸਾਗਰ ਵਿੱਚ ਚਿੱਲੀ ਦੇ ਤੱਟ ਤੱਕ ਦੀ ਯਾਤਰਾ। ਉੱਥੇ ਦੀ ਕਠੋਰ ਜ਼ਿੰਦਗੀ ਨੇ ਇਹਨੂੰ ਹੋਰ ਵੀ ਸਖਤ ਬਣਾਤਾ। ਮਤਲਬ ਜੇ ਉੱਥੇ ਕਹਿੰਦੇ ਕਿ ਕੋਈ ਹੋਰ ਜਵਾਕ ਹੁੰਦਾ ਕਿ ਉਸ ਟਾਈਮ 16 ਸਾਲ ਦਾ ਸੀ, ਤਾਂ ਬੜੇ ਭੱਜ ਜਾਂਦੇ, ਬੜੇ ਕੀ ਸਾਰੇ ਭੱਜ ਜਾਂਦੇ, ਬਟ ਇਹ ਉੱਥੇ ਡਟਿਆ ਰਿਹਾ। ਇਹਨੇ ਸਾਰਾ ਕੁਝ ਹੌਲੀ ਹੌਲੀ ਆਬਜ਼ਰਵ ਕੀਤਾ, ਮੌਸਮ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ, ਜਿਹੜੇ ਸ਼ਿਪ ਦੇ ਕੋਰਸ ਬਦਲਦੇ ਆ ਤਾਰੇ ਦੇਖ ਕੇ ਕਿ ਰਾਹ ਪਤਾ ਲੱਗਦਾ ਉਹ ਦੇ ਜਾਣਨ ਦੀ ਕੋਸ਼ਿਸ਼ ਕੀਤੀ, ਤੇ ਫਿਰ ਨਾਲ ਦੇ ਨਾਲ ਸਭ ਤੋਂ ਇੰਪੋਰਟੈਂਟ ਇਹਨੇ ਲੋਕਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਜਿਹੜੇ ਨਾਲ ਇਹਦੇ ਕੰਮ ਕਰਦੇ ਸੀਗੇ, ਵੱਡੇ ਕੈਪਟਨ ਸੀਗੇ, ਉਹਨਾਂ ਦੀਆਂ ਕਹਾਣੀਆਂ ਸੁਣਦਾ ਸੀ। ਤੇ ਇਹਨੇ ਇਹ ਗੱਲ ਵੀ ਸਿੱਖੀ ਕਿ ਜਿਹੜਾ ਵਧੀਆ ਲੀਡਰ ਹੁੰਦਾ ਉਹ ਸਿਰਫ ਆਰਡਰ ਨਹੀਂ ਦਿੰਦਾ, ਉਹ ਨਾਲ ਟੀਮ ਦੇ ਨਾਲ ਲੱਗ ਕੇ ਕੰਮ ਕਰਦਾ, ਤਾਂ ਜੋ ਉਹਨੂੰ ਜਿਹੜੇ ਵਰਕਰ ਨੇ ਉਹਨਾਂ ਦੀਆਂ ਸਟਰਗਲਸ ਦਾ ਪਤਾ ਲੱਗ ਸਕੇ ਕਿ ਇਹਨਾਂ ਨੂੰ ਕੀ ਕੀ ਮਜਬੂਰੀਆਂ ਦਾ ਸਾਹਮਣਾ ਕਰਨਾ ਪੈਂਦਾ। ਪਹਿਲੀ ਵੋਇਜ ਤੋਂ 4 ਸਾਲ ਬਾਅਦ ਇਹ ਕੋਈ ਅਣਜਾਣ ਮੁੰਡਾ ਨਹੀਂ ਬਲਕਿ ਇੱਕ ਪ੍ਰੋਫੈਸ਼ਨਲ ਸੇਲਰ ਬਣ ਚੁੱਕਿਆ ਹੁੰਦਾ। ਹੁਣ 19ਵੀਂ ਸੈਂਚੁਰੀ ਖਤਮ ਹੋ ਰਹੀ ਸੀ ਤੇ 20ਵੀਂ ਸੈਂਚੁਰੀ ਦੀ ਸ਼ੁਰੂਆਤ ਹੋ ਰਹੀ ਸੀ। ਦੁਨੀਆ ਬੜੀ ਹੀ ਤੇਜ਼ੀ ਨਾਲ ਤਬਦੀਲ ਹੋ ਰਹੀ ਸੀ। ਪੁਰਾਣੀਆਂ ਕਿਸ਼ਤੀਆਂ ਤੋਂ ਹੁਣ ਜਿਹੜੀਆਂ ਸਟੀਮ ਨਾਲ, ਭਾਫ ਨਾਲ ਕਿਸ਼ਤੀਆਂ ਚੱਲਦੀਆਂ ਨੇ, ਉਹਨਾਂ ਦੀ ਵਾਰੀ ਆ ਗਈ ਸੀ। ਅਰਨੈਸਟ ਉਸ ਟਾਈਮ ਜਿਹੜੀ ਇੰਗਲੈਂਡ ਤੋਂ ਸਾਊਥ ਅਫਰੀਕਾ ਤੱਕ ਸ਼ਿਪ ਚੱਲਦੀ ਹੁੰਦੀ ਹੈ, ਇੱਕ ਪੈਸੇਂਜਰ ਸ਼ਿਪ, ਪੈਸੇਂਜਰ ਤੇ ਮੇਲ ਸ਼ਿਪ ਚੱਲਦੀ ਹੁੰਦੀ ਹੈ, ਉਹਦੇ ਵਿੱਚ ਕੰਮ ਕਰਦਾ ਹੁੰਦਾ। ਬਹੁਤ ਹੀ ਕੰਫਰਟੇਬਲ ਲਾਈਫ ਹੁੰਦੀ ਹੈ। ਕਹਿੰਦੇ ਕਿ ਇਹ ਬਹੁਤ ਪਪੂਲਰ ਸੀਗਾ ਜਿਹੜੇ ਆਲੇ ਦੁਆਲੇ ਕੰਮ ਕਰਦੇ ਸੀ ਉਹਨਾਂ, ਜਿਹਦਾ ਜਿਹੜਾ ਸੈਂਸ ਆਫ ਹਿਊਮਰ ਸੀ ਉਹ ਵੀ ਬਹੁਤ ਵਧੀਆ ਸੀਗਾ, ਵਧੀਆ ਯੂਨੀਫਾਰਮ ਪਾ ਕੇ ਆਉਂਦਾ, ਫਨੀ ਸੀਗਾ, ਬੜੀ ਚੜ੍ਹਾਈ ਸੀਗੀ ਇਹਦੀ ਮਤਲਬ ਆਲੇ ਦੁਆਲੇ। ਪਰ ਇਹਨੂੰ ਅੰਦਰੋਂ ਅੰਦਰ ਇੱਕ ਚੀਜ਼ ਖਾ ਰਹੀ ਸੀਗੀ, ਇਹ ਖੁਸ਼ ਨਹੀਂ ਸੀਗਾ ਇਹੋ ਜਿਹੀ ਬੋਰਿੰਗ ਲਾਈਫ ਦੇ ਵਿੱਚ, ਕਿਉਂਕਿ ਇਹ ਕੁਝ ਐਡਵੈਂਚਰਸ ਕਰਨਾ ਚਾਹੁੰਦਾ ਸੀ। ਜਿਹੋ ਜਿਹੀਆਂ ਇਹਨੇ ਕਹਾਣੀਆਂ ਲੋਕਾਂ ਦੀਆਂ ਪੜ੍ਹੀਆਂ ਸੀ ਤਾਂ ਇਹ ਕੁਝ ਉਵੇਂ ਦਾ ਵੱਡਾ ਅਚੀਵ ਕਰਨਾ ਚਾਹੁੰਦਾ ਸੀ। ਸਾਰੀ ਦੁਨੀਆ ਹੌਲੀ ਹੌਲੀ ਐਕਸਪਲੋਰ ਹੋਈ ਜਾ ਰਹੀ ਸੀ, ਪਰ ਇੱਕ ਆਖਰੀ ਹੱਦ ਸੀ ਜਿਹੜੀ ਐਕਸਪਲੋਰ ਕਰਨੀ ਬਾਕੀ ਸੀ। ਅੰਟਾਰਕਟਿਕਾ ਦਾ ਅਨਨੋਨ ਕੰਟੀਨੈਂਟ, ਇੱਕ ਰਹੱਸਮਈ ਜਗ੍ਹਾ, ਮੈਪ ਦੇ ਉੱਤੇ ਵੱਡੀ ਚਿੱਟੀ ਖਾਲੀ ਜਗ੍ਹਾ ਜਿਹਦੇ ਤੇ ਅਨਨੋਨ ਲਿਖਿਆ ਹੋਇਆ। 19ਵੀਂ ਸੈਂਚੁਰੀ ਖਤਮ ਹੁੰਦੀ ਹੈ ਤੇ 20ਵੀਂ ਸੈਂਚੁਰੀ ਦੀ ਸ਼ੁਰੂਆਤ ਹੁੰਦੀ ਹੈ। ਕਹਿੰਦੇ ਕਿ ਜਿਹੜੇ ਨਿਊਜ਼ਪੇਪਰ ਸੀਗੇ ਉਹ ਇੱਦਾਂ ਭਰੇ ਰਹਿੰਦੇ ਸੀਗੇ ਨਵੀਆਂ-ਨਵੀਆਂ ਐਕਸਪੀਡੀਸ਼ਨਾਂ ਦੀਆਂ ਖਬਰਾਂ ਨਾਲ ਕਿ ਹਾਂ ਇਹ ਬੰਦਾ ਇੱਥੇ ਚੱਲਿਆ। ਜਿਵੇਂ ਆਪਾਂ ਪਹਿਲਾਂ ਪਰਸੀ ਫੋਸਟ ਦੀ ਗੱਲ ਕੀਤੀ ਹੈ, ਉਹੋ ਜਿਹੇ ਬੰਦੇ ਬਹੁਤ ਨਿਕਲ ਨਿਕਲ ਕੇ ਆ ਰਹੇ ਸੀਗੇ। ਇੱਕ ਆਪਾਂ ਇਹ ਗੱਲ ਕਰੀਏ ਕਿ ਅੱਜ ਦੇ ਟਾਈਮ ਆਪਾਂ ਦੇਖਦੇ ਹਾਂ, ਅੱਜ ਦੇ ਟਾਈਮ ਸਿਰਫ ਮਸ਼ਹੂਰ ਬੰਦੇ, ਮਸ਼ਹੂਰ ਹੋਣ ਦਾ ਜਿਹੜਾ ਜ਼ਰੀਆ ਹੈ ਜਾਂ ਲੋਕਾਂ ਦੇ ਵਿੱਚ ਇੱਕ ਆਪਣੇ ਲੋਕਾਂ ਦੇ ਦਿਲਾਂ ਦੇ ਵਿੱਚ ਨਾਂ ਬਣਾਉਣ ਦਾ, ਜਗ੍ਹਾ ਬਣਾਉਣ ਦਾ ਜਿਹੜਾ ਜ਼ਰੀਆ ਹੈ, ਉਹ ਸਿਰਫ ਮੇਰੇ ਹਿਸਾਬ ਨਾਲ ਕਿ ਐਕਟਿੰਗ, ਸਿੰਗਿੰਗ ਹੀ ਰਹਿ ਗਿਆ। ਬਟ ਅੱਜ ਤੋਂ 100 ਸਾਲ ਪਹਿਲਾਂ ਇਹ ਕੇਸ ਨਹੀਂ ਸੀਗਾ। ਉਸ ਟਾਈਮ ਦੁਨੀਆ ਦੀਆਂ ਲੋੜਾਂ ਹੋਰ ਸੀਗੀਆਂ। ਉਸ ਟਾਈਮ ਐਕਸਪਲੋਰਰ, ਡੈਂਟਿਸਟ, ਸਾਇੰਟਿਸਟ, ਇਨੋਵੇਟਰ ਜਿਹੜੇ ਅਲੱਗ-ਅਲੱਗ ਕੋਈ ਖੋਜਾਂ ਕਰਦੇ ਸੀ, ਇਹ ਬੰਦੇ ਸੈਲੈਬ੍ਰਿਟੀ ਹੁੰਦੇ ਸੀਗੇ, ਇਹਨਾਂ ਨੂੰ ਲੋਕ ਸਿਰ 'ਤੇ ਚੱਕ ਕੇ ਰੱਖਦੇ ਸੀ, ਜਾਂ ਫੌਜੀ ਹੋ ਗਏ ਜਿਵੇਂ। ਹੁਣ ਸ਼ੈਕਲਟਨ ਲਈ ਅਖਬਾਰ ਦੇ ਵਿੱਚ ਨਵੀਆਂ-ਨਵੀਆਂ ਖਬਰਾਂ ਆਉਂਦੀਆਂ ਰੋਜ਼-ਰੋਜ਼, ਹੁਣ ਉਹਦੇ ਲਈ ਨਜ਼ਰਅੰਦਾਜ਼ ਕਰਨੀਆਂ ਬਹੁਤ ਔਖੀਆਂ ਸੀਗੀਆਂ। 1901 ਦੇ ਵਿੱਚ ਸਭ ਤੋਂ ਪਹਿਲਾਂ ਸ਼ੈਕਲਟਨ ਬਰਫ਼ ਦਾ ਟੇਸਟ ਦੇਖਦਾ। ਡਿਸਕਵਰੀ ਨਾਮ ਦੀ ਇੱਕ ਕਿਸ਼ਤੀ ਹੁੰਦੀ ਹੈ, ਉਹਦੇ ਤੇ ਐਕਸਪੀਡੀਸ਼ਨ ਤੇ ਜਾਂਦਾ ਇਹ। ਉਹਦਾ ਕੈਪਟਨ ਹੁੰਦਾ ਰੋਬਰਟ ਫੈਲਕਨ ਸਕਾਟ।
ਜਿਹਨੂੰ ਇਹ ਜੁਆਇਨ ਕਰਦਾ ਤੇ ਇਹਨਾਂ ਨੇ ਅੰਟਾਰਕਟਿਕਾ ਦਾ ਜਿਹੜਾ ਸਾਊਥ ਪੋਲ ਹੁੰਦਾ, ਉੱਥੇ ਪਹੁੰਚਣਾ ਹੁੰਦਾ, ਜਿਹੜੀ ਜਰਨੀ ਅੱਗੇ ਜਾ ਕੇ ਬਹੁਤ ਹੀ ਭਿਆਨਕ ਸਾਬਤ ਹੁੰਦੀ ਹੈ। ਸਾਰੇ ਕਰੂ ਨੂੰ ਅਲੱਗ-ਅਲੱਗ ਬਿਮਾਰੀਆਂ ਹੋ ਜਾਂਦੀਆਂ ਨੇ, ਫਰੋਸਟ ਬਾਈਟ ਹੋ ਜਾਂਦੀ ਹੈ, ਸਕਰਵੀ ਹੋ ਜਾਂਦੀ ਹੈ ਤੇ ਸ਼ੈਕਲਟਨ ਨੂੰ ਵੀ ਸਕਰਵੀ ਹੋ ਜਾਂਦੀ ਹੈ। ਇਹਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਤੇ ਕੈਪਟਨ ਸਕਾਟ ਹੈ ਜਿਹੜਾ, ਉਹ ਇਹਨੂੰ ਦੁਬਾਰਾ ਪਿੱਛੇ ਵਾਪਸ ਘਰੇ ਜਾਣ ਲਈ ਆਰਡਰ ਦੇ ਦਿੰਦਾ। ਤੇ ਜਿਹੜੀ ਚੀਜ਼ ਇਹਨੂੰ ਇੱਕ ਤੋੜ ਦਿੰਦੀ ਹੈ, ਇਹਨੂੰ ਇਦਾਂ ਲੱਗਣ ਲੱਗ ਜਾਂਦਾ ਕਿ ਸੈਂਸ ਆਫ ਫੇਲੀਅਰ ਆਉਣ ਲੱਗ ਜਾਂਦਾ ਕਿ ਯਾਰ ਮੈਂ ਫੇਲ ਹੋ ਗਿਆ, ਕਿ ਮੈਨੂੰ ਤਾਂ ਲੱਗਦਾ ਸੀਗਾ ਮੈਂ ਇਹੀ ਚੀਜ਼ਾਂ ਲਈ ਬਣਿਆ। 1907 ਦੇ ਵਿੱਚ ਨਿਮਰੋਡ ਨਾਮ ਦੀ ਕਿਸ਼ਤੀ ਦੇ ਵਿੱਚ ਇਹ ਫਿਰ ਐਕਸਪੀਡੀਸ਼ਨ ਕਰਦੇ ਨੇ ਸਾਊਥ ਪੋਲ ਨੂੰ। ਇਹ ਤੇ ਇਹਦੀ ਟੀਮ ਸਾਊਥ ਪੋਲ ਦੇ ਜਮਾਂ ਨਜ਼ਦੀਕ ਪਹੁੰਚ ਜਾਂਦੇ ਨੇ, ਜਿੱਥੇ ਹੁਣ ਤੱਕ ਕੋਈ ਨਹੀਂ ਪਹੁੰਚਿਆ ਹੁੰਦਾ। ਮਤਲਬ ਸਿਰਫ 97 ਮੀਲ ਦੂਰ ਹੁੰਦੇ ਨੇ ਸਾਊਥ ਪੋਲ ਤੋਂ, ਅੰਟਾਰਕਟਿਕਾ ਦੇ ਤੋਂ। ਪਰ ਜਿਹੜਾ ਸ਼ੈਕਲਟਨ ਦਾ ਕਰੂ ਹੁੰਦਾ, ਉਹਦਾ ਬੁਰਾ ਹਾਲ ਹੁੰਦਾ, ਉਹਨੂੰ ਬਿਮਾਰੀਆਂ ਦਾ ਨਾਲ ਵੀ ਬੁਰਾ ਹਾਲ ਹੁੰਦਾ, ਐਗਜ਼ੌਸ਼ਨ ਹੋਈ ਪਈ ਹੁੰਦੀ ਹੈ, ਤੰਗ ਹੋਏ ਪਏ ਹੁੰਦੇ ਨੇ ਤੇ ਭੁੱਖ ਨਾਲ ਵੀ ਬੁਰਾ ਹਾਲ ਹੁੰਦਾ, ਕਿਉਂਕਿ ਜਿਹੜਾ ਰਾਸ਼ਨ ਪਾਣੀ ਆ ਉਹ ਵੀ ਖਤਮ ਹੋ ਚੁੱਕਿਆ ਹੁੰਦਾ। ਤੇ ਉਦੋਂ ਸ਼ੈਕਲਟਨ ਇੱਕ ਬਹੁਤ ਵੱਡਾ ਡਿਸੀਜਨ ਲੈਂਦਾ। ਉਹ ਆਪਦੀ ਈਗੋ ਨੂੰ ਤੇ ਆਪਦੀ ਗਲੋਰੀ ਨੂੰ ਸਾਈਡ ਤੇ ਰੱਖ ਕੇ ਮਿਸ਼ਨ ਨੂੰ ਵਿੱਚ ਛੱਡ ਕੇ ਵਾਪਸ ਪਰਤਣ ਦਾ ਆਰਡਰ ਦਿੰਦਾ। ਤੇ ਹੁਣ ਜਦੋਂ ਸ਼ੈਕਲਟਨ ਹੁਣੀ ਸਾਰੀ ਟੀਮ ਨਾਲ ਆਪਦੀ ਨਾਲ ਇੰਗਲੈਂਡ ਵਾਪਸ ਆਉਂਦੇ ਨੇ, ਤਾਂ ਇੰਗਲੈਂਡ ਇਹਦਾ ਇੱਕ ਤਰ੍ਹਾਂ ਦਾ ਹੀਰੋ ਦੀ ਤਰ੍ਹਾਂ ਸਵਾਗਤ ਕੀਤਾ ਜਾਂਦਾ। ਐਦਾਂ ਰੱਖਿਆ ਜਾਂਦਾ ਕਿ ਇਹ ਬੰਦਾ ਦੇਖੋ ਵੀ ਲੀਡਰਸ਼ਿਪ ਐਦਾਂ ਹੁੰਦੀ ਹੈ ਕਿ ਬੰਦਾ ਸਾਰਿਆਂ ਬੰਦਿਆਂ ਨੂੰ ਬਚਾ ਲਿਆ ਹੈ, ਕਿਸੇ ਤੇ ਖਰੋਚ ਨਹੀਂ ਆਈ ਤੇ ਇਹਨੇ ਆਪਦੀ ਪਰਸਨਲ ਗਲੋਰੀ ਨੂੰ ਸਾਈਡ ਤੇ ਰੱਖਿਆ ਤੇ ਸੇਫਟੀ ਫਸਟ ਰੱਖੀ। 1912 ਦੇ ਵਿੱਚ ਇੱਕ ਨਾਰਵੇਨੀਅਨ ਐਕਸਪਲੋਰਰ ਹੁੰਦਾ ਰੋਲਡ ਐਮੰਡਸਨ ਨਾਮ ਦਾ, ਸਮਥਿੰਗ I don't know ਮੈਂ ਸਹੀ ਬੋਲ ਰਿਹਾ ਹਾਂ ਨਾ, ਆਪਾਂ ਲਿਖ ਕੇ ਲਾ ਦਾਂਗੇ। ਇਹ ਐਕਸਪਲੋਰਰ ਜਿਹੜਾ ਕੰਮ ਸ਼ੈਕਲਟਨ ਤੋਂ ਵਿੱਚ ਰਹਿ ਗਿਆ ਹੁੰਦਾ 1907 ਤੱਕ, ਉਹ ਇਹ ਪੂਰਾ ਕਰ ਦਿੰਦਾ। ਮਤਲਬ ਇਸ ਅੰਟਾਰਕਟਿਕਾ ਦੇ ਸਾਊਥ ਪੋਲ ਤੱਕ ਪਹੁੰਚ ਜਾਂਦਾ ਹੈ ਤੇ ਜਿਹਦੇ ਨਾਲ ਜਿਹੜੀ ਉਹ ਐਕਸਪੀਡੀਸ਼ਨ ਹੁੰਦੀ ਹੈ ਉਹ ਖਤਮ ਹੋ ਗਈ, ਹੁਣ ਉਹਦਾ ਕੋਈ ਮੁੱਲ ਨਹੀਂ ਰਹਿ ਗਿਆ ਕਿਉਂਕਿ ਉਹ ਕਿਸੇ ਹੋਰ ਬੰਦੇ ਨੇ ਕਰਤੀ। ਅੰਟਾਰਕਟਿਕਾ ਦੇ ਸਾਊਥ ਪੋਲ ਤੇ ਲੈਂਡ ਕਰਨਾ ਕਹਿੰਦੇ ਕਿ ਚੰਦ ਤੇ ਲੈਂਡ ਕਰਨ ਦੇ ਬਰਾਬਰ ਹੁੰਦਾ ਐਕਸਪਲੋਰਰਸ ਲਈ। ਬਟ ਹੁਣ ਸਾਰੀਆਂ ਮੇਜਰ ਮੇਜਰ ਜਿਹੜੀਆਂ ਐਕਸਪੀਡੀਸ਼ਨ ਨੇ ਜਿਨ੍ਹਾਂ ਤੋਂ ਨਾਮ ਹੋ ਸਕਦਾ ਸੀ, ਉਹ ਸਾਰੀਆਂ ਹੋ ਗਈਆਂ, ਹੁਣ ਸਿਰਫ ਇੱਕ ਰਹਿ ਗਈ ਜਿਹੜੀ ਗ੍ਰੈਂਡ ਫਿਨਾਲੇ ਸੀਗੀ ਕਿ ਅੰਟਾਰਕਟਿਕਾ ਜਿਹੜਾ ਕੰਟੀਨੈਂਟ ਆ ਉਹਦੇ ਅਕ੍ਰੋਸ ਸੇਲ ਕਰਨਾ। 1914 ਦੇ ਵਿੱਚ ਸ਼ੈਕਲਟਨ ਆਪਦਾ ਪਲਾਨ ਅਨਾਉਂਸ ਕਰਦਾ ਇੰਪੀਰੀਅਲ ਟਰਾਂਸ Antarctic ਐਕਸਪੀਡੀਸ਼ਨ, ਜਿਹੜੀ ਕਿ ਸਾਊਥ ਜਾਰਜੀਆ ਤੋਂ ਚੱਲੂਗੀ। ਸਾਊਥ ਜਾਰਜੀਆ ਤੋਂ ਇਹ ਤੁਰਨਗੇ ਕਿਸ਼ਤੀ ਦੇ ਵਿੱਚ, ਵੈਂਡਲ ਸੀ ਤੱਕ ਜਾਣਗੇ, ਫਿਰ ਵੈਂਡਲ ਸੀ ਤੇ ਇਹ ਲੈਂਡ ਕਰਕੇ ਅੰਟਾਰਕਟਿਕਾ ਦੇ ਉੱਥੋਂ ਇਹ ਸਕੀਇੰਗ ਕਰਦੇ ਜਾਂ ਤੁਰਦੇ 1800 ਮੀਲ ਜਾਣਗੇ ਦੂਜੇ ਕਿਨਾਰੇ ਤੇ, ਮਤਲਬ ਬਿਲਕੁਲ ਉਲਟ ਕਿਨਾਰੇ ਤੇ ਜਾਣਗੇ ਅੰਟਾਰਕਟਿਕਾ ਦੇ, ਰੌਸ ਸੀ ਦੇ ਕਿਨਾਰੇ ਤੇ। ਤੇ ਉੱਥੇ ਇਹਨਾਂ ਲਈ ਇੱਕ ਸ਼ਿਪ ਖੜੀ ਹੋਊਗੀ ਤੇ ਉਹ ਇਹਨਾਂ ਨੂੰ ਬਾਅਦ ਦੇ ਵਿੱਚ ਦੁਬਾਰਾ ਵਾਪਸ ਲੈ ਕੇ ਆਊਗੀ। ਇਹ ਐਕਸਪੀਡੀਸ਼ਨ ਲਈ ਪੂਰੀ ਤਕੜੀ ਕਿਸ਼ਤੀ ਬਣਾਈ ਗਈ ਤੇ ਜਿਸ ਨੂੰ ਸ਼ੈਕਲਟਨ ਨੇ ਨਾਮ ਦਿੱਤਾ ਐਂਡਿਊਰੈਂਸ। ਹੁਣ ਇਹ ਇੰਨੀ ਵੱਡੀ ਐਕਸਪੀਡੀਸ਼ਨ ਸੀ ਜਿਹੜੀ ਅੱਜ ਤੱਕ ਕਿਸੇ ਬੰਦੇ ਨੇ ਨਹੀਂ ਸੀ ਪੂਰੀ ਕੀਤੀ ਤੇ ਇਸ ਲਈ ਜਿਹੜਾ ਕਰੂ ਸੀਗਾ ਉਹ ਵੀ ਕਰੂ ਵੀ ਵੱਡਾ ਚਾਹੀਦਾ ਸੀ, ਲਗਭਗ ਡਬਲ ਕਰੂ ਚਾਹੀਦਾ ਸੀਗਾ। ਤੇ ਅਰਨੈਸਟ ਸ਼ੈਕਲਟਨ ਕੀ ਕਰਦਾ, ਇੱਕ ਇਸ਼ਤਿਹਾਰ ਛਪਵਾਉਂਦਾ ਕਿ ਹਾਂ ਮੈਨੂੰ ਬੰਦਿਆਂ ਦੀ ਲੋੜ ਆ। ਇਹ ਕਹਿੰਦੇ ਕਿ ਇਸ਼ਤਿਹਾਰ ਤੇ ਇਹੋ ਜਿਹੀਆਂ ਚੀਜ਼ਾਂ ਲਿਖਵਾਉਂਦਾ ਕਿ ਉਹ ਪੜ੍ਹ ਕੇ ਬੰਦਾ ਵੈਸੇ ਹੀ ਕਹਦੇ ਵੀ ਮੈਂ ਤਾਂ ਨਹੀਂ ਇਹੋ ਜਿਹੀ ਨੌਕਰੀ ਕਰਨੀ। ਇਹ ਕੀ ਚੀਜ਼ਾਂ ਲਿਖਦਾ? ਇਹ ਲਿਖਦਾ ਕਿ ਉੱਥੇ ਫੂਡ ਦੀ ਵੀ ਕਮੀ ਹੋਊਗੀ, ਤੁਹਾਨੂੰ ਤੰਗੀ ਬਹੁਤ ਹੋਊਗੀ, ਇਹ ਵੀ ਨਹੀਂ ਪਤਾ ਤੁਸੀਂ ਵਾਪਸ ਮੁੜ ਕੇ ਆਓਗੇ ਕਿ ਨਾ, ਇਹੋ ਜਿਹੀਆਂ ਚੀਜ਼ਾਂ, ਮਤਲਬ ਕਾਫੀ ਡਾਰਕ ਡਾਰਕ ਚੀਜ਼ਾਂ ਲਿਖਦਾ। ਤੇ ਕਹਿੰਦੇ ਕਿ 5000 ਬੰਦਾ ਸ਼ੋਅ ਅਪ ਕਰਦਾ, 5000 ਬੰਦੇ ਦੀ ਇਹ ਅੱਗੇ ਪੁੱਛਗਿੱਛ ਕਰਦੇ ਨੇ ਜਾਂ ਜਿਵੇਂ ਵੀ ਇਹਨਾਂ ਦਾ ਪ੍ਰੋਸੀਜਰ ਹੋਊਗਾ ਕਿ ਸਿਲੈਕਟ ਕਰਨੇ ਨੇ ਬੰਦੇ, ਤੇ 5000 ਦੇ ਵਿੱਚੋਂ 27 ਬੰਦੇ ਸਿਲੈਕਟ ਕੀਤੇ ਜਾਂਦੇ ਨੇ। ਤੇ ਉਸੇ ਟਾਈਮ 1914 ਦੇ ਵਿੱਚ ਆਰਕ ਡੂਕ ਫਰਡੀਨੈਂਡ ਦਾ ਕਤਲ ਹੋ ਜਾਂਦਾ, ਜਿਹਦੇ ਕਰਕੇ ਵਿਸ਼ਵ ਯੁੱਧ ਪਹਿਲਾ ਲੱਗ ਜਾਂਦਾ, ਅਗਸਤ, ਲਗਭਗ ਅਗਸਤ ਦੇ ਵਿੱਚ ਲੱਗਦਾ। ਤੇ ਉਸੇ ਟਾਈਮ ਇਹਨਾਂ ਨੇ ਆਪਣੀ ਐਕਸਪੀਡੀਸ਼ਨ ਸ਼ੁਰੂ ਕਰਨੀ ਹੁੰਦੀ ਹੈ, ਬਟ ਇਹਨਾਂ ਨੂੰ ਫਿਰ ਵੀ ਹਰੀ ਝੰਡੀ ਦਿੱਤੀ ਜਾਂਦੀ ਹੈ ਕਿ ਕੋਈ ਨਹੀਂ, ਤੁਸੀਂ ਸ਼ੁਰੂਆਤ ਕਰੋ ਆਪਣੀ ਐਕਸਪੀਡੀਸ਼ਨ ਦੀ। ਹੁਣ ਇਹ ਆਪਣੀ ਜਰਨੀ ਦੀ ਸ਼ੁਰੂਆਤ ਕਰਦੇ ਨੇ ਤੇ ਕਈ ਹਫ਼ਤੇ ਤੱਕ ਬੜੀ ਸਮੂਥ ਜਰਨੀ ਚੱਲਦੀ ਹੈ। ਅੱਗੇ ਤੱਕ ਇਹ ਬੜੇ ਆਰਾਮ ਨਾਲ ਜਾ ਰਹੇ ਹੁੰਦੇ ਨੇ ਸ਼ਿਪ ਦੇ ਵਿੱਚ। ਥੋੜ੍ਹੀ ਬਹੁਤੀ ਚਲੋ ਓਸ਼ੀਅਨ ਦੇ ਵਿੱਚ ਜਿਵੇਂ ਲਹਿਰਾਂ ਆ ਗਈਆਂ ਜਾਂ ਜੇ ਉਹ ਇਹੋ ਜਿਹੀਆਂ ਤੰਗੀਆਂ ਆਉਂਦੀਆਂ ਨੇ, ਬਟ ਸਟਿਲ ਫਿਰ ਵੀ ਸਹੀ ਹੁੰਦਾ। ਬਟ ਕਈ ਹਫ਼ਤਿਆਂ ਬਾਅਦ ਕੀ ਹੁੰਦਾ, ਜਨਵਰੀ 1915 ਦੇ ਵਿੱਚ ਜਦੋਂ ਇਹ ਅੰਟਾਰਕਟਿਕਾ ਦੇ ਤੱਟ ਤੋਂ ਬਿਲਕੁਲ ਥੋੜ੍ਹੀ ਜਿਹੀ ਦੂਰ ਹੁੰਦੇ ਨੇ, ਇਹਨਾਂ ਨੂੰ ਮਤਲਬ ਅੰਟਾਰਕਟਿਕਾ ਦਿਖਣ ਲੱਗ ਜਾਂਦਾ ਜਿੱਥੇ ਇਹਨਾਂ ਨੇ ਲੈਂਡ ਕਰਨਾ ਹੁੰਦਾ, ਤੇ ਇਹਨਾਂ ਦੀ ਸ਼ਿਪ ਨੂੰ ਆਲੇ ਦੁਆਲਿਓਂ ਬਰਫ਼ ਘੇਰ ਲੈਂਦੀ ਹੈ। ਮਤਲਬ ਬਰਫ਼ ਆਲੇ ਦੁਆਲੇ ਵਿੰਟਰ ਆਉਣ ਲੱਗ ਜਾਂਦੀ ਹੈ, ਬਰਫ਼ ਜੰਮ ਜਾਂਦੀ ਹੈ ਬਿਲਕੁਲ, ਤੇ ਇਹਨਾਂ ਦੀ ਸ਼ਿਪ ਜਾਮ ਹੋ ਜਾਂਦੀ ਹੈ ਇੱਕੇ ਜਗ੍ਹਾ। ਇਹ ਬਹੁਤ ਕੋਸ਼ਿਸ਼ ਕਰਦੇ ਨੇ ਸ਼ਿਪ ਨੂੰ ਜਾਮ ਦੇ ਵਿੱਚੋਂ ਕੱਢਣ ਦੀ, ਬਟ ਉਹ ਇੰਪੋਸੀਬਲ ਹੁੰਦਾ ਕਿਉਂਕਿ ਹੁਣ ਪੂਰੀ ਵਿੰਟਰ ਆ ਚੁੱਕੀ ਹੁੰਦੀ ਹੈ। ਤੇ ਇਹ ਉਹ ਉਮੀਦ 'ਚ ਬੈਠ ਜਾਂਦੇ ਨੇ ਕਿ ਚਲੋ ਜਦੋਂ ਹੁਣ ਵਿੰਟਰ ਆਊਗੀ, ਜਦੋਂ ਵਿੰਟਰ ਸੌਰੀ ਜਾਊਗੀ, ਬਰਫ਼ ਖੁਰੂਗੀ, ਤਾਂ ਫਿਰ ਅਸੀਂ ਆਪਦਾ ਜਿਹੜਾ ਮਿਸ਼ਨ ਆ ਉਹ ਪੂਰਾ ਕਰਾਂਗੇ। ਤੇ ਸ਼ੈਕਲਟਨ ਦਾ ਮਿਸ਼ਨ ਕੀ ਹੁੰਦਾ? ਸ਼ੈਕਲਟਨ ਨੇ ਹੁਣ ਜਿਹੜਾ ਨਾਲ ਕਰੂ ਹੈ ਉਹਦੀ ਜਿਹੜੀ ਮੋਰਾਲ ਹੈ ਉਹ ਨਹੀਂ ਡਿੱਗਣ ਦੇਣਾ, ਉਹਨੇ ਸਾਰਿਆਂ ਨੂੰ ਕੌਨਫੀਡੈਂਟ ਫੀਲ ਕਰਵਾਉਣਾ, ਜਿਹੜੀ ਕਿ ਟਰੂ ਲੀਡਰ ਦੀ ਨਿਸ਼ਾਨੀ ਹੁੰਦੀ ਹੈ। ਇਹ ਕਹਿੰਦੇ ਕਿ 10 ਮਹੀਨੇ ਬੜੀ ਆਰਾਮ ਨਾਲ ਜ਼ਿੰਦਗੀ ਕੱਢਦੇ ਨੇ, ਫੁੱਟਬਾਲ ਖੇਡਦੇ ਨੇ, ਹਾਕੀ ਖੇਡਦੇ ਨੇ ਕਿਸ਼ਤੀ ਦੇ ਵਿੱਚ, ਤੇ ਕਿਸ਼ਤੀ ਦੇ ਬਾਹਰ ਨਿਕਲ ਕੇ, ਕਿਉਂਕਿ ਚਾਰੇ ਪਾਸੇ ਬਰਫ਼ ਹੁੰਦੀ ਹੈ, ਉਹ ਬਰਫ਼ ਤੇ ਵੀ ਖੇਡਦੇ ਨੇ, ਫੁੱਟਬਾਲ ਹਾਕੀ ਵਗੈਰਾ ਖੇਡਦੇ ਨੇ। ਹੁਣ 4-5 ਮਹੀਨੇ ਬਾਅਦ ਜਿਹੜੀ ਆਲੇ ਦੁਆਲੇ ਬਰਫ਼ ਹੈ ਸ਼ਿਪ ਦੇ ਉਹ ਖੁਰਨ ਲੱਗਦੀ ਹੈ, ਤੇ ਉਹ ਬਰਫ਼ ਖੁਰਨ ਕਰਕੇ ਜਿੱਥੇ ਇਹਨਾਂ ਨੇ ਲੈਂਡ ਕਰਨਾ ਹੁੰਦਾ ਅੰਟਾਰਕਟਿਕਾ ਦੇ ਤੱਟ ਤੇ, ਹੋਰ ਦੂਰ ਨੂੰ ਡ੍ਰਿਫਟ ਕਰ ਦਿੰਦੀ ਹੈ। ਜਦੋਂ ਕਿਸ਼ਤੀ ਦੇ ਆਲੇ ਦੁਆਲੇ ਜਿਹੜੇ ਛੋਟੇ ਫਲੋ ਨੇ ਬਰਫ਼ ਦੇ ਉਹ ਪਿਘਲਣ ਲੱਗ ਜਾਂਦੇ ਨੇ, ਤਾਂ ਹੁਣ ਜਿਹੜੇ ਆਲੇ ਦੁਆਲੇ ਵੱਡੇ ਇੱਕ ਆਈਸਬਰਗ ਦੀ ਟਾਈਪ ਵੱਡੇ ਬਰਫ਼ ਦੇ ਵੱਡੇ ਵੱਡੇ ਪਹਾੜ ਤੁਰੇ ਫਿਰਦੇ ਨੇ, ਉਹਨਾਂ ਨੂੰ ਗੈਪ ਮਿਲ ਗਿਆ, ਤਾਂ ਉਹ ਸਾਰੇ ਸ਼ਿਪ ਵੱਲ ਨੂੰ ਆਉਣ ਲੱਗ ਜਾਂਦੇ ਨੇ। ਤੇ ਅਕਤੂਬਰ 1915 ਦੇ ਵਿੱਚ ਜਿਹੜੀ ਸ਼ਿਪ ਆ ਉਹ ਹੌਲੀ ਹੌਲੀ ਕ੍ਰਸ਼ ਹੋਣ ਲੱਗ ਜਾਂਦੀ ਹੈ। ਪ੍ਰੈਸ਼ਰ ਇੰਨਾ ਬਣ ਗਿਆ ਕਿ ਜਿਹੜੀ ਸ਼ਿਪ ਦੀ ਲੱਕੜ ਹੁੰਦੀ ਹੈ ਉਹ ਟੁੱਟਣ ਲੱਗ ਜਾਂਦੀ ਹੈ, ਮਤਲਬ ਇਹਨਾਂ ਨੂੰ ਕਰੈਕ ਸੁਣਨ ਲੱਗ ਜਾਂਦੇ ਨੇ। ਇਹ ਕਹਿੰਦੇ ਕਿ ਸਾਨੂੰ ਐਦਾਂ ਸੁਣ ਰਿਹਾ ਸੀਗਾ ਜਿਵੇਂ ਕੋਈ ਗੋਲੀਆਂ ਚਲਾ ਰਿਹਾ ਹੁੰਦਾ। ਅਰਨੈਸਟ ਸ਼ੈਕਲਟਨ ਸ਼ਿਪ ਨੂੰ ਛੱਡਣ ਦਾ ਆਰਡਰ ਦਿੰਦਾ ਤੇ ਉਹ ਕਹਿੰਦਾ ਵੀ ਹੁਣ ਜੋ ਜੋ ਆਪਣੇ ਹੱਥ ਲੱਗਦਾ ਉਹ ਸਾਰਾ ਕੁਝ ਚੱਕ ਲਓ। ਇਹ ਕੀ ਕਰਦੇ ਨੇ, ਕੁਝ ਖਾਣਾ ਪੀਣਾ ਲੈ ਲੈਂਦੇ ਨੇ, ਕੁਝ ਟੈਂਟ ਚੱਕ ਲੈਂਦੇ ਨੇ, ਤੇ ਇਹ ਤਿੰਨ ਲਾਈਫ ਬੋਟਸ ਹੁੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਨਾਲ ਲੈ ਲੈਂਦੇ ਨੇ। ਹੁਣ ਇਹ ਸ਼ਿਪ ਛੱਡਣ ਤੋਂ ਬਾਅਦ ਦੇ ਵਿੱਚ ਹੋਰ ਕਿੱਥੇ ਜਾਣ? ਇੱਕ ਆਈਸ ਫਲੋ ਕਹਿੰਦੇ ਹੁੰਦੇ ਨੇ ਜਿਹਨੂੰ, ਕਿ ਇੱਕ ਬਰਫ਼ ਦੀ ਇੱਕ ਸਤ੍ਹਾ ਦਾ ਇੱਕ ਟੁਕੜਾ ਵੱਡਾ ਉਹ ਤੁਰਿਆ ਫਿਰਦਾ, ਉਹਦੇ ਤੇ ਆਪਦੇ 5 ਮਹੀਨੇ ਕੱਢਦੇ ਨੇ। ਉੱਥੇ ਇਹ ਪੈਂਗੁਇਨਸ ਮਾਰ ਕੇ ਜਾਂ ਜਿਹੜੀਆਂ ਸੀਲਸ ਹੁੰਦੀਆਂ ਨੇ ਉਹਨਾਂ ਨੂੰ ਮਾਰ ਕੇ ਆਪਦਾ ਢਿੱਡ ਭਰਦੇ ਨੇ, ਉੱਥੇ ਕੈਂਪ ਲਾ ਕੇ ਰੱਖਦੇ ਨੇ। ਉੱਥੇ ਵੀ ਮਤਲਬ ਚਿੱਲ ਵਾਲੀ ਜ਼ਿੰਦਗੀ ਜਿਉ ਰਹੇ ਹੁੰਦੇ ਨੇ ਇਹ, ਮਤਲਬ ਇਹ ਆਪਟੀਮਿਸਟਿਕ ਹੁੰਦੇ ਨੇ ਸਾਰੇ ਬੰਦੇ ਕਿ ਇੰਨੀ ਛੇਤੀ ਅਸੀਂ ਹਾਰ ਨਹੀਂ ਮੰਨ ਸਕਦੇ। ਉੱਥੇ ਹੀ ਅੱਗ ਲਾਉਂਦੇ ਨੇ ਤੇ ਉੱਥੇ ਹੀ ਆਪਦਾ ਖਾਣਾ ਪਕਾਉਂਦੇ ਨੇ। ਤੇ ਇਹ ਕਹਿੰਦੇ ਸਾਡੀਆਂ ਅੱਖਾਂ ਦੇ ਸਾਹਮਣੇ ਸਾਹਮਣੇ ਅਸੀਂ ਆਈਸ ਫਲੋ ਤੇ ਸੀਗੇ ਤੇ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੀ ਜਿਹੜੀ ਕਿਸ਼ਤੀ ਸੀ ਉਹ ਹੌਲੀ ਹੌਲੀ ਨੀਚੇ ਨੂੰ ਜਾ ਰਹੀ ਸੀ, ਡੁੱਬ ਰਹੀ ਹੁੰਦੀ ਹੈ। ਹੁਣ 5 ਮਹੀਨੇ ਬਰਫ਼ ਦੇ ਟੁਕੜੇ ਤੇ ਕੱਟਣ ਤੋਂ ਬਾਅਦ ਦੇ ਵਿੱਚ ਉਹ ਜਿਹੜਾ ਬਰਫ਼ ਦਾ ਟੁਕੜਾ ਹੌਲੀ ਹੌਲੀ ਜਿਹੜਾ ਨਿੱਘਾ ਪਾਣੀ ਹੁੰਦਾ ਓਸ਼ੀਅਨ ਦਾ, ਸਮੁੰਦਰ ਦਾ, ਉਧਰ ਨੂੰ ਡ੍ਰਿਫਟ ਕਰਨ ਲੱਗ ਜਾਂਦਾ ਤੇ ਉਹ ਖੁਰਨ ਲੱਗ ਜਾਂਦਾ। ਹੌਲੀ ਹੌਲੀ ਜਿਹੜਾ ਉਹਦਾ ਸਾਈਜ਼ ਆ ਬਹੁਤ ਘੱਟ ਜਾਂਦਾ, ਜਮਾਂ ਹੀ ਥੋੜ੍ਹਾ ਜਿਹਾ ਸਾਈਜ਼ ਰਹਿ ਜਾਂਦਾ। ਤੇ ਫਿਰ ਇਹ ਕੀ ਕਰਦੇ ਨੇ, ਇਹ ਹੋਰ ਇੱਕ ਨੇੜੇ ਆ ਲਾਈਫ ਬੋਟਸ ਲੈਂਦੇ ਨੇ, ਇੱਕ ਹੋਰ ਨੇੜੇ ਜਿਹੜਾ ਕੋਈ ਵਧੀਆ ਆਈਸ ਫਲੋ ਹੁੰਦਾ ਉਹਦੇ ਤੇ ਰਹਿਣ ਲੱਗ ਜਾਂਦੇ ਨੇ। ਮਤਲਬ ਐਦਾਂ ਕਰਦੇ ਰਹਿੰਦੇ ਨੇ, ਪਰ ਉਹ ਕਿੰਨਾ ਕੁ ਟਾਈਮ ਕਰੀ ਜਾਣ, ਕਿਉਂਕਿ ਸਾਰੇ ਆਈਸ ਫਲੋ ਖੁਰ ਰਹੇ ਹੁੰਦੇ ਨੇ। ਤਾਂ ਫਿਰ ਇਹ ਇੱਕ ਡਿਸੀਜਨ ਲੈਂਦੇ ਨੇ ਕਿ ਹੁਣ ਆਈਸ ਫਲੋ ਛੱਡੋ ਤੇ ਆਪਾਂ ਕੋਈ ਨੇੜੇ ਤੇੜੇ ਕਿਸ਼ਤੀਆਂ, ਤਿੰਨਾਂ ਕਿਸ਼ਤੀਆਂ ਤੇ ਬੈਠੋ ਜਿਹੜੀਆਂ ਲਾਈਫ ਬੋਟਸ ਨੇ, ਤੇ ਨੇੜੇ ਤੇੜੇ ਕੋਈ ਲੈਂਡ ਦੇਖੋ। ਉਸ ਟਾਈਮ ਠੰਡੀਆਂ ਹਵਾਵਾਂ, ਠੰਡੀਆਂ ਲਹਿਰਾਂ ਨਾਲ ਬੁਰਾ ਹਾਲ ਹੋਇਆ ਹੁੰਦਾ ਇਹਨਾਂ ਦਾ। ਅਰਨੈਸਟ ਸ਼ੈਕਲਟਨ ਦੇ ਕਹਿਣ ਦੇ ਮੁਤਾਬਕ ਕਹਿੰਦਾ ਅਸੀਂ ਐਦਾਂ ਸੀਗੇ ਜਿਵੇਂ ਇੱਕ ਚਾਕਲੇਟ ਦੇ ਵਿੱਚ, ਠੰਡੀ ਚਾਕਲੇਟ ਦੇ ਵਿੱਚ ਇੱਕ ਮੁਰਝਾਇਆ ਜਾਂ ਬਦਾਮ ਨਹੀਂ ਪਿਆ ਹੁੰਦਾ, ਉਹ ਹਾਲ ਸੀ ਸਾਡਾ। ਕਿਉਂਕਿ ਆਪਾਂ ਸੋਚ ਸਕਦੇ ਹਾਂ ਵੀ ਬਰਫ਼ ਬਹੁਤ ਅਲੱਗ ਚੀਜ਼ ਹੈ, ਮਤਲਬ ਅੰਟਾਰਕਟਿਕਾ ਦੇ ਵਿੱਚ ਸਪੈਸ਼ਲੀ ਤੁਸੀਂ ਇੰਨਾ ਟਾਈਮ ਕੱਢਣਾ is next to impossible. 7 ਦਿਨ ਲਗਾਤਾਰ ਪੂਰੀ ਬੇਆਰਾਮੀ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਇੱਕ ਆਈਲੈਂਡ ਮਿਲਦਾ, ਐਲੀਫੈਂਟ ਆਈਲੈਂਡ। ਐਲੀਫੈਂਟ ਆਈਲੈਂਡ ਦੀ ਆਪਾਂ ਫੋਟੋ ਲਾਵਾਂਗੇ, ਉਹ ਤੁਸੀਂ ਦੇਖ ਲਿਓ। ਇੱਕ ਤਰ੍ਹਾਂ ਦਾ ਇੱਦਾਂ ਕਿ ਵੱਡਾ ਪੱਥਰ ਹੈ ਤੇ ਉਹ ਸਨੋ ਦੇ ਵਿੱਚ ਕਵਰ ਹੋਇਆ ਹੋਇਆ ਹੁੰਦਾ ਉਸ ਟਾਈਮ। ਉੱਥੇ ਇਹ ਲੈਂਡ ਕਰਦੇ ਨੇ। ਇਹਨਾਂ ਨੂੰ ਟੋਟਲ 497 ਦਿਨ ਹੋ ਗਏ ਹੁੰਦੇ ਨੇ ਕਿ ਧਰਤੀ ਤੇ ਕਿਸੇ ਤੇ ਪੈਰ ਧਰਿਆਂ ਨੂੰ। ਓਨਾ ਟਾਈਮ ਇਹ ਪਾਣੀ ਦੇ ਵਿੱਚ ਜਾਂ ਕਿਸ਼ਤੀ ਦੇ ਵਿੱਚ ਇਹ ਫਿਰਦੇ ਹੁੰਦੇ ਨੇ। ਮਤਲਬ 497 ਦਿਨਾਂ ਬਾਅਦ ਇਹਨਾਂ ਨੇ ਧਰਤੀ ਟੱਚ ਕੀਤੀ ਹੁੰਦੀ ਹੈ elephant island the. But elephant island ਤੇ ਕੀ ਹੁੰਦਾ, ਉੱਥੇ ਇਹ ਮਹਿਸੂਸ ਕੀਤਾ ਜਾਂਦਾ ਹੈ ਸ਼ੈਕਲਟਨ ਦੁਆਰਾ ਕਿ ਇੱਥੇ ਜੇ ਅਸੀਂ ਜਿੰਨਾ ਟਾਈਮ ਬੈਠੇ ਰਹੇ ਤਾਂ ਇੱਥੇ ਸਾਡੀ ਮੌਤ ਪੱਕੀ ਹੈ, ਕਿਉਂਕਿ ਇਹ ਨਾ ਤਾਂ ਕੋਈ ਐਦਾਂ ਵੀ ਹੈ ਵੀ ਕੋਈ ਸ਼ਿਪਾਂ ਦਾ ਰਾਹ ਹੀ ਹੋਵੇ ਇੱਧਰ ਨੂੰ ਕਿ ਕੋਈ ਹੋਰ ਸ਼ਿਪਾਂ ਆਉਣ ਜਿਨ੍ਹਾਂ ਤੋਂ ਅਸੀਂ ਮਦਦ ਮੰਗ ਲਈਏ ਜਾਂ ਸਾਨੂੰ ਕੋਈ ਦੇਖ ਲਵੇ। ਮਤਲਬ ਉਹ ਛੋਟਾ ਜਿਹਾ ਆਈਲੈਂਡ ਹੁੰਦਾ, ਉਹਨਾਂ ਨੂੰ ਸਮਝ ਆ ਜਾਂਦਾ ਵੀ ਨਾ ਤਾਂ ਇੱਥੇ ਸਾਡੇ ਜਿਉਣ ਲਈ ਸੋਰਸਸ ਹੀ ਜ਼ਿਆਦੇ ਨੇ ਤੇ ਨਾ ਇੱਥੇ ਸਾਨੂੰ ਕੋਈ ਬਚਾਉਣ ਆਵੇ। ਤੇ ਫਿਰ ਸਭ ਤੋਂ ਵੱਡਾ ਡਿਸੀਜਨ ਲੈਂਦਾ ਅਰਨੈਸਟ ਸ਼ੈਕਲਟਨ। ਉਹ ਜੇਮਸ ਕਾਇਡ ਨਾਮ ਦੀ ਜਿਹੜੀ ਸਭ ਤੋਂ ਸਟਰੋਂਗ ਲਾਈਫ ਬੋਟ ਹੁੰਦੀ ਹੈ, ਸਭ ਤੋਂ ਮਜ਼ਬੂਤ ਲਾਈਫ ਬੋਟ ਹੁੰਦੀ ਹੈ, ਉਹਨੂੰ ਲੈ ਕੇ ਦੁਨੀਆ ਦੇ ਸਭ ਤੋਂ ਹਿੰਸਕ ਸਮੁੰਦਰ ਦੇ ਵਿੱਚੋਂ 800 ਮੀਲ ਦੀ ਜਰਨੀ ਕਰਕੇ ਸਾਊਥ ਜਾਰਜੀਆ ਦੇ ਆਈਲੈਂਡ ਤੇ ਵਾਪਸ ਜਾਣ ਦੀ ਸਲਾਹ ਕਰਦਾ। ਹੁਣ ਇਹ ਜਿਹੜੀ 800 ਮੀਲ ਦੀ ਸਮੁੰਦਰ ਦੀ ਜਰਨੀ ਹੈ, ਇਹਦੇ ਵਿੱਚ ਅੱਗੇ ਬਹੁਤ ਮੁਸ਼ਕਿਲ ਆਉਣਗੀਆਂ, ਜਿਵੇਂ ਕਿ ਬਰਫ਼ ਹੋ ਗਈ ਜਾਂ ਇਹੋ ਜਿਹੀਆਂ ਲਹਿਰਾਂ। ਕਹਿੰਦੇ ਕਿ ਲਹਿਰਾਂ 50-50 ਫੁੱਟ ਤੱਕ ਵੀ ਚਲੀਆਂ ਜਾਂਦੀਆਂ ਸੀਗੀਆਂ, ਇੰਨੀਆਂ ਉੱਚੀਆਂ ਲਹਿਰਾਂ ਚੱਲ ਜਾਂਦੀਆਂ ਸੀ। ਠੰਡੀ ਬਰਫ਼ ਤੇ ਕਿਸ਼ਤੀ ਦੇ ਉੱਤੇ ਨਾਲ ਬਰਫ਼ ਜੰਮਦੀ ਰਹਿੰਦੀ ਵਾਰ-ਵਾਰ, ਉਹ ਜਿਹੜੀ ਬਰਫ਼ ਆ ਉਹ ਘਟਾਉਣ, ਮਤਲਬ ਉਹ ਤੋੜਨੀ ਪੈਂਦੀ ਤਾਂ ਕਰਕੇ ਜਿਹੜੀ ਕਿਸ਼ਤੀ ਹੈ ਨੀਚੇ ਨਾ ਡੁੱਬ ਜੇ। ਸ਼ੈਕਲਟਨ ਆਪਦੇ ਨਾਲ ਪੰਜ ਹੋਰ ਬੰਦੇ ਲੈ ਕੇ ਜਾਣ ਦੀ ਸੋਚਦਾ ਕਿ ਅਸੀਂ 5-6 ਜਾਣੇ ਟੋਟਲ ਜਾਵਾਂਗੇ ਤੇ ਬਾਕੀ 22 ਜਾਣੇ ਇਹੀ ਆਈਲੈਂਡ ਤੇ ਰਹਿਣਗੇ, ਐਲੀਫੈਂਟ ਆਈਲੈਂਡ ਤੇ ਰਹਿਣਗੇ। ਹੁਣ ਤੁਸੀਂ ਦੇਖੋ ਕਿ ਮੈਂ ਮਤਲਬ ਉਹਨਾਂ ਦੀ ਜਗ੍ਹਾ ਆਪਦੇ ਆਪ ਨੂੰ ਇਮੈਜਿਨ ਕਰ ਰਿਹਾ ਸੀ ਜਦੋਂ ਮੈਂ ਪੜ੍ਹ ਰਿਹਾ ਸੀਗਾ ਕਿ ਜਿਨ੍ਹਾਂ ਨੂੰ ਇਹ ਪਿੱਛੇ ਛੱਡ ਕੇ ਜਾ ਰਹੇ ਨੇ 22 ਬੰਦਿਆਂ ਨੂੰ, ਉਹ 22 ਬੰਦੇ ਕਿਸ਼ਤੀ, ਆਪਦੇ ਲੀਡਰ ਦੀ ਕਿਸ਼ਤੀ ਜਾਂਦੀ ਦੇਖ ਰਹੇ ਨੇ ਜਿਹਦੇ 'ਚ ਪੰਜ ਉਹਨਾਂ ਦੇ ਟੀਮ ਮੈਂਬਰ ਨੇ, ਤੇ ਹੁਣ ਉਹ ਇੱਦਾਂ ਸੋਚ ਰਹੇ ਨੇ ਵੀ ਇਹ ਪਤਾ ਨਹੀਂ ਸਾਨੂੰ ਬਚਾਉਣ ਇਹ ਆਉਣਗੇ ਕਿ ਨਾ, ਅਸੀਂ ਇਹਨਾਂ ਨੂੰ ਮੁੜ ਕੇ ਦੇਖਾਂਗੇ ਕਿ ਨਾ, ਜਾਂ ਅਸੀਂ ਕਿਸੇ ਨੂੰ ਵੀ ਮੁੜ ਕੇ ਦੇਖ ਪਾਵਾਂਗੇ ਕਿ ਨਾ, ਅਸੀਂ ਇੱਥੇ ਤਾਂ ਨਹੀਂ ਤੜਫ ਤੜਫ ਕੇ ਮਰ ਜਾਂਗੇ। ਅਪ੍ਰੈਲ 24, 1916 ਨੂੰ ਇਹ ਜਰਨੀ ਸਟਾਰਟ ਹੁੰਦੀ ਹੈ। 800 ਮੀਲ ਦੀ ਜਰਨੀ ਇਹ ਐਲੀਫੈਂਟ ਆਈਲੈਂਡ ਤੋਂ ਸਾਊਥ ਜਾਰਜੀਆ ਆਈਲੈਂਡ ਤੱਕ ਜਾਣ ਦੀ ਸ਼ੁਰੂ ਕਰਦੇ ਨੇ। ਤੇ ਅਰਨੈਸਟ ਸ਼ੈਕਲਟਨ ਦੇ ਨਾਲ ਪੰਜ ਬੰਦਿਆਂ ਦੇ ਵਿੱਚੋਂ ਇੱਕ ਸ਼ਿਪ ਦਾ ਜਿਹੜਾ ਕੈਪਟਨ ਹੁੰਦਾ ਵੋਰਸਲੀ, ਉਹ ਵੀ ਹੁੰਦਾ, ਕਿਉਂਕਿ ਉਹ ਨੈਵੀਗੇਟਰ ਹੁੰਦਾ। ਉਹ ਹੁਣ ਸਭ ਤੋਂ ਵੱਡਾ ਸਹਾਰਾ ਇਹਨਾਂ ਦਾ।
ਕਿਉਂਕਿ ਉਹੀ ਸਹੀ ਰਾਹ ਦੱਸੂਗਾ ਕਿ ਕਿੱਧਰ ਨੂੰ ਜਾਣਾ। ਹੁਣ ਚਾਰੇ ਪਾਸੇ ਪਾਣੀਓ ਪਾਣੀ ਦਿਖ ਰਿਹਾ ਹੈ, ਕੋਈ ਅੱਜ ਦੀ ਟੈਕਨੋਲੋਜੀ ਵੀ ਨਹੀਂ ਹੈਗੀ ਕਿ ਆਪਾਂ ਕਿੱਥੇ ਜਾਣਾ ਹੈ। ਬਸ ਇੱਕ ਐਦਾਂ ਹੈ ਕਿ ਪੂਰੇ ਸਮੁੰਦਰ ਦੇ ਵਿੱਚ ਰੋੜਾ ਸਿੱਟਣ ਵਾਲੀ ਗੱਲ ਹੈ। ਸ਼ਿਪ ਦਾ ਕੈਪਟਨ ਵੋਰਸਲੀ ਕਹਿੰਦੇ ਕਿ ਜਦੋਂ ਜਿਹੜਾ ਅਸਮਾਨ ਸੀ ਉਹ ਸਾਫ਼ ਹੋ ਜਾਂਦਾ ਸੀਗਾ, ਉਦੋਂ ਸੂਰਜ ਨੂੰ ਦੇਖ ਕੇ ਦਿਸ਼ਾ ਦੱਸਦਾ ਸੀ ਕਿ ਹਾਂ, ਆਪਾਂ ਇੱਧਰ ਨੂੰ ਜਾਣਾ ਹੈ। ਤੇ 16 ਦਿਨ ਦੀ ਬਹੁਤ ਹੀ ਮੁਸ਼ਕਿਲ ਭਰੀ ਜਰਨੀ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਇੱਕ ਸਾਊਥ ਜਾਰਜੀਆ ਦੂਰੋਂ ਆਈਲੈਂਡ ਦਿਖਦਾ, ਥੋੜ੍ਹੀ ਜਿਹੀ ਉਹਦੀ ਕਲਿੱਫ ਦਿਖਦੀ ਹੈ, ਤੇ ਇਹ ਸਾਊਥ ਜਾਰਜੀਆ ਆਈਲੈਂਡ ਮਿਲ ਜਾਂਦਾ ਇਹਨਾਂ ਨੂੰ, ਮਤਲਬ ਉੱਥੇ ਲੈਂਡ ਕਰਦੇ ਨੇ। ਤੇ ਹੁਣ ਤੁਸੀਂ ਦੇਖੋ ਸਭ ਤੋਂ ਡਿਪਰੈਸਿੰਗ ਪਾਰਟ, ਇਹ ਜਦੋਂ ਸਾਊਥ ਜਾਰਜੀਆ ਆਈਲੈਂਡ ਤੇ ਉਤਰਦੇ ਨੇ, ਇਹ ਸਦਰਨ ਪਾਸੇ ਉਤਰ ਜਾਂਦੇ ਨੇ, ਮਤਲਬ ਸਾਊਥ ਵਾਲੇ ਪਾਸੇ ਉਤਰ ਜਾਂਦੇ ਨੇ। ਤੇ ਜਿਹੜਾ ਵੇਲਿੰਗ ਸਟੇਸ਼ਨ ਹੁੰਦਾ ਹੈ, ਜਿੱਥੋਂ ਇਹਨਾਂ ਨੂੰ ਕੋਈ ਮਦਦ ਮਿਲ ਸਕਦੀ ਹੈ, ਉਹ ਨਾਰਥ ਵਾਲੇ ਪਾਸੇ ਹੁੰਦਾ। ਹੁਣ ਸਾਊਥ ਤੋਂ ਉੱਪਰ ਦੀ ਆਈਲੈਂਡ ਤੇ ਘੁੰਮ ਕੇ ਦੁਬਾਰਾ ਨਾਰਥ ਜਾਣਾ, ਉਹ ਇੱਕ ਨੈਕਸਟ ਟੂ ਇੰਪੋਸੀਬਲ ਹੁੰਦਾ, ਕਿਉਂਕਿ ਉੱਥੇ ਗਲੇਸ਼ੀਅਰਸ ਵੀ ਹੁੰਦੇ ਨੇ, ਉੱਥੇ ਬਹੁਤ ਮਾਊਂਟੇਨਸ ਹੁੰਦੀਆਂ ਨੇ, ਪਹਾੜੀਆਂ ਵੱਡੀਆਂ ਵੱਡੀਆਂ, ਬਹੁਤ ਹੀ ਮਤਲਬ ਜਿੰਨਾ ਇਹ ਰਾਹ ਕੱਢ ਕੇ ਆਏ ਹੁੰਦੇ ਨੇ ਉਸ ਤੋਂ ਵੀ ਮੁਸ਼ਕਿਲ ਰਾਹ ਹੁੰਦਾ ਅੱਗੇ। ਤੇ ਜਿਹੜੀ ਇਹਨਾਂ ਦੀ ਲਾਈਫ ਬੋਟ ਹੁੰਦੀ ਹੈ, ਉਹਦੀ ਵੀ ਬੇਵਾ ਹੋਈ ਹੁੰਦੀ ਹੈ, ਕਿਉਂਕਿ ਉਹ ਲਾਈਫ ਬੋਟ ਆ ਛੋਟੀ ਜੀ, ਉਹ ਪਹਿਲਾਂ ਹੀ ਇੱਕ ਮਿਸਾਲ ਵਾਲਾ ਕੰਮ ਕਰਿਆ ਜੀ, ਮਤਲਬ 800 ਮੀਲ ਦੀ ਜਰਨੀ ਕੱਢਿਆ ਜੀ ਓਸ਼ੀਅਨ ਦੇ ਵਿੱਚ, ਤੇ ਹੁਣ ਉਹ ਬਹੁਤ ਰਿਸਕੀ ਹੁੰਦਾ ਕਿ ਅਸੀਂ ਉੱਪਰ ਦੀ ਜਾਈਏ। ਤਾਂ ਫਿਰ ਸ਼ੈਕਲਟਨ ਡਿਸਾਈਡ ਕਰਦਾ ਕਿ ਅਸੀਂ ਹੁਣ ਆਈਲੈਂਡ ਦੇ ਇੱਕ ਪਾਰ ਤੋਂ ਦੂਜੇ ਪਾਰ ਵਿੱਚ ਦੀ ਜਾਵਾਂਗੇ। ਸ਼ੈਕਲਟਨ ਦੇ ਨਾਲ ਜਿਹੜੇ ਪੰਜ ਬੰਦੇ ਹੁੰਦੇ ਨੇ, ਉਹਨਾਂ ਚੋਂ ਤਿੰਨ ਬੰਦਿਆਂ ਨੂੰ ਮੈਨੂੰ ਲੱਗਦਾ ਫਰੋਸਟ ਬਾਈਟ ਹੋ ਚੁੱਕੀ ਹੁੰਦੀ ਹੈ, ਮਤਲਬ ਉਹ ਬਿਮਾਰੀ ਲੱਗ ਗਈ ਹੁੰਦੀ ਉਹਨਾਂ ਨੂੰ ਕੋਈ, ਜਾਂ ਉਹ ਐਗਜ਼ੌਸਟ ਹੁੰਦੇ ਨੇ ਕਿ ਉਹ ਉਹਨਾਂ ਦੇ ਹੱਥ ਖੜ੍ਹੇ ਹੋ ਜਾਂਦੇ ਨੇ ਵੀ ਹੁਣ ਅਸੀਂ ਐਦੂੰ ਅੱਗੇ ਨਹੀਂ ਜਾ ਸਕਦੇ। ਤੇ ਫਿਰ ਸ਼ੈਕਲਟਨ ਆਪਦੇ ਨਾਲ ਵੋਰਸਲੀ ਜਿਹੜਾ ਸ਼ਿਪ ਦਾ ਕੈਪਟਨ ਸੀਗਾ ਤੇ ਟੌਮ ਕ੍ਰੇਨ ਨਾਮ ਦਾ ਬੰਦਾ, ਇਹ ਤਿੰਨੇ ਜਾਣੇ, ਇਹਨਾਂ ਕੋਲੇ ਕਹਿੰਦੇ ਕਿ ਇੱਕ ਰੱਸੀ ਹੁੰਦੀ ਹੈ ਤੇ ਇੱਕ ਕੁਹਾੜੀ ਹੁੰਦੀ ਹੈ, ਉਹਦੇ ਨਾਲ ਇਹ ਚੜ੍ਹਨ ਦੀ ਸ਼ੁਰੂਆਤ ਕਰਦੇ ਨੇ। ਮਤਲਬ ਇੱਕ ਆਪਾਂ ਇਹ ਗੱਲ ਕਰੀਏ ਕਿ ਜਦੋਂ ਇੱਕ ਐਂਡ ਤੋਂ ਦੂਜੇ ਐਂਡ ਜਾਣਾ ਸੀਗਾ ਆਈਲੈਂਡ ਦੇ, ਉਹ ਚੜ੍ਹਾਈ ਸੀਗੀ, ਉਹ ਐਦਾਂ ਨਹੀਂ ਸੀਗਾ ਕਿ ਪਲੇਨ ਏਰੀਆ, ਚੜ੍ਹਾਈ ਸੀਗੀ, ਬਰਫੀਲਾ ਏਰੀਆ ਸੀਗਾ, ਉਹਦੇ ਵਿੱਚ ਦੀ ਜਾਣਾ ਸੀ। ਇਹ ਕਹਿੰਦੇ ਕਿ ਇਹਨਾਂ ਨੂੰ ਉੱਥੇ ਵੀ ਬਹੁਤ ਤੰਗ ਹੋਏ ਨੇ ਇਹ, ਇੱਕ ਰੱਸੀ ਤੇ ਹੁਣ ਤਿੰਨ ਬੰਦੇ ਚੜ੍ਹ ਕੇ ਜਾਂਦੇ ਸੀਗੇ ਚੜ੍ਹਾਈ ਤੇ, ਤੇ ਕਈ ਵਾਰ ਐਦਾਂ ਹੋਇਆ ਕਿ ਰੱਸੀ ਤੋਂ ਕੋਈ ਤਿਲਕ ਜਾਂਦਾ, ਨੀਚੇ ਗਿਰ ਜਾਂਦਾ, ਫਿਰ ਦੁਬਾਰਾ ਆਪਦੀ ਜਰਨੀ ਸ਼ੁਰੂ ਕਰਦੇ। ਐਦਾਂ ਕਰਦੇ ਕਰਾਉਂਦੇ ਇਹਨਾਂ ਨੇ 36 ਘੰਟੇ ਲਗਾਤਾਰ ਕਲਾਈਂਬਿੰਗ ਕੀਤੀ ਤੇ 36 ਘੰਟਿਆਂ ਬਾਅਦ ਇਹ ਜਿਹੜਾ ਵੇਲਿੰਗ ਸਟੇਸ਼ਨ ਸੀਗਾ ਉੱਥੇ ਪਹੁੰਚੇ। ਇਹਨਾਂ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਸੀ, ਇਹਨਾਂ ਦੇ ਕੱਪੜੇ ਲੀੜੇ ਪਾੜ ਚੁੱਕੇ ਸੀ, ਫਰੋਸਟ ਬਾਈਟ ਹੋ ਗਈ ਸੀ, ਮੂੰਹ ਕਾਲੇ ਹੋਏ ਪਏ ਸੀ ਜਮਾਂ। ਇਹ ਜਦੋਂ ਪਹੁੰਚਦੇ ਨੇ, ਜਦੋਂ ਸਟੇਸ਼ਨ ਦਾ ਜਿਹੜਾ ਬੰਦਾ ਅੱਗੇ ਵੇਲਿੰਗ ਸਟੇਸ਼ਨ ਦਾ ਬੰਦਾ ਇਹਨਾਂ ਨੂੰ ਮਿਲਦਾ, ਉਹ ਸ਼ੈਕਲਟਨ ਨੂੰ ਜਾਣਦਾ ਹੁੰਦਾ, ਬਟ ਉਹ ਪਛਾਣਦਾ ਨਹੀਂ ਕਿ ਇਹ ਕੌਣ ਨੇ। ਉਹ ਜਦੋਂ ਪੁੱਛਦਾ ਵੀ ਤੁਸੀਂ ਕੌਣ ਹੋ ਇੱਥੇ, ਤੇ ਇਹ ਦੱਸਦਾ ਮੈਂ ਸ਼ੈਕਲਟਨ ਆ। ਤੇ ਉਹ ਕਹਿੰਦੇ ਕਿ ਐਦਾਂ ਮਤਲਬ ਅੱਖਾਂ ਉਹਦੀਆਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ, ਕਿਉਂਕਿ ਸਭ ਦੁਨੀਆ ਨੂੰ ਐਦਾਂ ਲੱਗਣ ਲੱਗ ਜਾਂਦਾ, ਉਹਨਾਂ ਨੂੰ ਵੀ ਐਦਾਂ ਲੱਗਣ ਲੱਗ ਜਾਂਦਾ ਕਿ ਸਾਲ ਹੋ ਗਿਆ ਹੁਣ ਤਾਂ ਐਂਡਿਓਰੈਂਸ ਡੁੱਬੀ ਨੂੰ ਤੇ ਉਹ ਜਿਉਂਦੇ ਹੋਣਗੇ ਬੰਦੇ, ਪਤਾ ਨਹੀਂ ਨਾ ਵੀ ਬੰਦੇ ਵੀ ਮਤਲਬ ਨਾਲ ਹੀ ਮਾਰੇ ਗਏ। ਸ਼ੈਕਲਟਨ ਤੇ ਉਸਦੇ ਨਾਲ ਦੇ ਦੋ ਸਾਥੀ ਬਚ ਜਾਂਦੇ ਨੇ, ਪਰ ਸ਼ੈਕਲਟਨ ਦਾ ਧਿਆਨ ਉਸ ਟਾਈਮ ਵੀ ਜਿਹੜੇ ਆਪਦੇ ਪਿੱਛੇ ਤਿੰਨ ਸਾਥੀ ਛੱਡ ਕੇ ਆਏ ਆ ਸਾਊਥ ਜਾਰਜੀਆ ਦੇ ਦੂਜੇ ਤੱਟ ਤੇ, ਤੇ ਜਿਹੜੇ ਐਲੀਫੈਂਟ ਆਈਲੈਂਡ ਦੇ 22 ਬੰਦੇ ਛੱਡ ਕੇ ਆਏ ਆ ਆਪਦੇ ਸਾਥੀ, ਉਹਨਾਂ ਵੱਲ ਹੁੰਦਾ। ਸਭ ਤੋਂ ਪਹਿਲਾਂ ਇਹ ਬੰਦੇ ਲੈ ਕੇ ਜਾਂਦੇ ਨੇ, ਜਿਹੜੇ ਤਿੰਨ ਕਰੂ ਮੈਂਬਰ ਹੁੰਦੇ ਨੇ ਆਈਲੈਂਡ ਤੇ ਫਸੇ, ਉਹਨਾਂ ਨੂੰ ਕੱਢ ਕੇ ਲੈ ਕੇ ਆਉਂਦੇ ਨੇ।
ਤੇ ਫਿਰ ਨਾਲੇ ਮੁਹਿੰਮ ਜਾਰੀ ਹੁੰਦੀ ਹੈ ਕਿ ਜਿਹੜੇ ਹੁਣ 22 ਬੰਦੇ ਐਲੀਫੈਂਟ ਆਈਲੈਂਡ ਤੇ ਫਸੇ ਹੋਏ ਨੇ, ਉਹਨਾਂ ਨੂੰ ਛੁਡਾ ਕੇ ਲੈ ਕੇ ਆਉਣਾ। ਕਹਿੰਦੇ ਕਿ ਉਹਨਾਂ ਨੂੰ ਛੁਡਾਉਣ ਲਈ ਚਾਰ ਐਕਸਪੀਡੀਸ਼ਨਾਂ ਲੱਗਦੀਆਂ ਨੇ, ਫਿਰ ਉਹ ਛੁਡਾਏ ਜਾਂਦੇ ਨੇ। ਮਤਲਬ ਤਿੰਨ ਵਾਰ ਸ਼ੈਕਲਟਨ ਅਲੱਗ-ਅਲੱਗ ਕਰੂ ਨਾਲ ਸ਼ਿਪ ਲੈ ਕੇ ਜਾਂਦਾ ਹੈ, ਬਟ ਉਹ ਅੱਗੇ ਜਾ ਕੇ ਵੈਦਰ ਇਹੋ ਜਿਹਾ ਹੁੰਦਾ ਤੇ ਬਰਫ਼ ਕਰਕੇ ਇਹਨਾਂ ਨੂੰ ਵਾਪਸ ਮੁੜਨਾ ਪੈ ਜਾਂਦਾ। ਮਤਲਬ ਬਰਫੀਲੀ ਤਟ ਇੰਨੀ ਜ਼ਿਆਦਾ ਹੁੰਦੀ ਹੈ ਕਿ ਉੱਥੇ ਰਿਸਕ ਹੁੰਦਾ, ਵਾਪਸ ਮੁੜਨਾ ਪੈ ਜਾਂਦਾ। ਤਾਂ ਫਿਰ ਇਹ ਚੌਥੀ ਜਿਹੜੀ ਐਕਸਪੀਡੀਸ਼ਨ ਹੁੰਦੀ ਹੈ, ਉਹ ਸਕਸੈਸਫੁਲ ਹੁੰਦੀ ਹੈ। ਉਹਦੇ 'ਚੋਂ ਇਹ 22 ਬੰਦਿਆਂ ਨੂੰ ਛੁਡਾ ਕੇ ਲੈ ਕੇ ਆਉਂਦੇ ਨੇ। ਕਹਿੰਦੇ ਕਿ ਇਹ ਉੱਥੇ ਸ਼ਿਪ ਨਾਲ ਉਤਰਦਾ ਤੇ ਸਾਰੇ 22 ਬੰਦਿਆਂ ਨੂੰ ਕਾਊਂਟ ਕਰਦਾ ਕਿ ਹਾਂ, 22 ਦੇ 22 ਮੇਰੇ ਬੰਦੇ ਪੂਰੇ ਨੇ, ਤੇ ਫਿਰ ਸਾਰਿਆਂ ਨੂੰ ਛੁਡਾ ਕੇ ਲੈ ਕੇ ਜਾਂਦਾ। ਉਸ ਟਾਈਮ 4 ਮਹੀਨੇ ਹੋ ਗਏ ਹੁੰਦੇ ਨੇ ਉਹ 22 ਬੰਦਿਆਂ ਨੂੰ ਐਲੀਫੈਂਟ ਆਈਲੈਂਡ ਤੇ ਰਹਿੰਦਿਆਂ ਨੂੰ। ਅਗਸਤ 30 1916 ਨੂੰ ਹੁਣ ਕਰੂ ਤਾਂ ਸਾਰਾ ਵਾਪਸ ਆ ਗਿਆ, ਸਾਰੇ 22 ਬੰਦੇ ਵੀ ਬੁਲਾ ਲਏ, ਸਾਰੇ ਇਕੱਠੇ ਹੋ ਗਏ। ਪਰ ਜਿਹੜਾ ਇੱਧਰ ਦੁਨੀਆ, ਉਹ ਦੁਨੀਆ ਇੱਕ ਹੋਰ ਅੱਗ ਦੀ ਚਪੇਟ 'ਚ ਆਈ ਪਈ ਹੈ। ਇੱਧਰ ਵਰਲਡ ਵਾਰ 1 ਚੱਲ ਰਹੀ ਹੈ, ਪਹਿਲਾ ਵਿਸ਼ਵ ਯੁੱਧ ਚੱਲ ਰਿਹਾ। ਇਹ ਕੀ ਕਰਦੇ ਨੇ, ਇਹਨਾਂ ਦੇ ਵਿੱਚੋਂ ਕਹਿੰਦੇ ਕਿ ਬਹੁਤ ਬੰਦਿਆਂ ਨੇ ਤਾਂ ਵਰਲਡ ਵਾਰ ਦੇ ਵਿੱਚ ਸਰਵ ਕੀਤਾ ਬਾਅਦ ਦੇ ਵਿੱਚ ਆ ਕੇ, ਕਈ ਕਰੂ ਮੈਂਬਰਸ ਨੇ, ਕਿਉਂਕਿ ਉਹ ਇੱਕ ਤਰ੍ਹਾਂ ਉਸ ਟਾਈਮ ਆਪਾਂ ਨੂੰ ਪਤਾ ਵੀ ਮਜਬੂਰੀ ਸੀਗੀ। ਹੁਣ ਸਾਰੇ ਜਿਨ੍ਹਾਂ ਨੂੰ ਵੀ ਥੋੜ੍ਹੀ ਥੋੜ੍ਹੀ ਸਕਿੱਲ ਸੀ ਸਾਰਿਆਂ ਦੀ, ਇੱਕ ਉਹ ਵਰਤੋਂ 'ਚ ਲੈ ਕੇ ਆਉਣੀ ਪੈਣੀ ਸੀਗੀ ਸਰਕਾਰਾਂ ਨੂੰ, ਕਿਉਂਕਿ ਬੰਦੇ ਦੀ ਬਹੁਤ ਲੋੜ ਸੀਗੀ। ਤੇ ਜਿਹਦੇ ਵਿੱਚੋਂ ਕੁਝ ਬੰਦੇ ਸਰਵਾਈਵ ਵੀ ਕਰ ਜਾਂਦੇ ਨੇ ਵਰਲਡ ਵਾਰ ਨੂੰ ਤੇ ਦੋ ਬੰਦੇ ਸ਼ਿਪ ਦੇ ਵਿੱਚ ਜਰਮਨ ਟੋਰਪੀਡੋ ਰਾਹੀਂ ਮਾਰੇ ਜਾਂਦੇ ਨੇ। ਸ਼ੈਕਲਟਨ ਆਪਦੀਆਂ ਐਕਸਪੀਡੀਸ਼ਨ ਕਰਕੇ ਕਰਜ਼ੇ 'ਚ ਆ ਗਿਆ ਹੁੰਦਾ ਤੇ ਉਹਦੀ ਜਿਹੜੀ ਸਿਹਤ ਆ, ਉਹ ਵੀ ਖਰਾਬ ਰਹਿ ਰਹੀ ਹੁੰਦੀ ਹੈ। ਉਹ ਪੈਸਾ ਬਣਾਉਣ ਲਈ ਉਸ ਟਾਈਮ ਕੀ ਕਰਦਾ? ਲੈਕਚਰ ਦਿੰਦਾ ਰਹਿੰਦਾ ਕਿ ਆਪਦੀ ਜਿਹੜੇ ਅੰਟਾਰਕਟਿਕਾ ਦੀ ਐਕਸਪੀਡੀਸ਼ਨ ਕੀਤੀ ਹੈ, ਉਹਦੇ ਤੇ ਥੋੜ੍ਹੇ ਬਹੁਤੇ ਲੈਕਚਰ ਦਿੰਦਾ ਰਹਿੰਦਾ ਯੂਨੀਵਰਸਿਟੀਆਂ ਵਗੈਰਾ 'ਚ, ਤੇ ਉੱਥੋਂ ਉਹ ਆਪਦੀ ਆਈ ਚਲਾਈ ਚਲਾਉਂਦਾ। 1921 ਦੇ ਵਿੱਚ ਸ਼ੈਕਲਟਨ ਆਪਦੀ ਆਖਰੀ ਐਕਸਪੀਡੀਸ਼ਨ ਨੂੰ ਆਰਗੇਨਾਈਜ਼ ਕਰਦਾ ਤੇ ਜਨਵਰੀ 4 1922 ਨੂੰ ਉਹ ਫਿਰ ਆਪਦੇ ਕਰੂ ਨਾਲ ਸਾਊਥ ਜਾਰਜੀਆ ਆਈਲੈਂਡ ਤੇ ਚੱਲ ਜਾਂਦਾ ਹੈ ਤੇ ਦਾ ਕੁਐਸਟ ਨਾਮ ਦਿੱਤਾ ਹੁੰਦਾ ਇਹਨਾਂ ਨੇ ਐਕਸਪੀਡੀਸ਼ਨ ਨੂੰ। ਤੇ ਉੱਥੇ ਕੀ ਹੁੰਦਾ, ਐਕਸਪੀਡੀਸ਼ਨ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਹੀ ਇਹਨੂੰ ਹਾਰਟ ਅਟੈਕ ਆ ਜਾਂਦਾ ਤੇ ਇਹਦੀ ਮੌਤ ਹੋ ਜਾਂਦੀ ਹੈ। ਉਸ ਟਾਈਮ ਸ਼ੈਕਲਟਨ 47 ਸਾਲ ਦਾ ਸੀ। ਸ਼ੈਕਲਟਨ ਦਾ ਜਿਹੜਾ ਸਾਥੀ ਸੀ, ਜਿਹੜਾ ਐਂਡਿਓਰੈਂਸ ਦੇ ਵਿੱਚ ਵੀ ਨਾਲ ਸੀਗਾ ਤੇ ਹੁਣ ਵੀ ਨਾਲ ਸੀਗਾ, ਫਰੈਂਕ ਵਾਈਲਡ, ਫਿਰ ਉਹ ਇਹਦੀ ਐਕਸਪੀਡੀਸ਼ਨ ਜਿਹਦੇ ਵਿੱਚ ਇਹ ਮਾਰਿਆ ਗਿਆ, ਉਹ ਸਾਰੀ ਐਕਸਪੀਡੀਸ਼ਨ ਫਰੈਂਕ ਵਾਈਲਡ ਪੂਰੀ ਕਰਦਾ। ਹੁਣ ਇਹ ਕਹਾਣੀ ਦੀਆਂ ਸਾਰੀਆਂ ਚੀਜ਼ਾਂ ਸੋਲਵ ਹੋ ਗਈਆਂ ਸੀ, ਪਰ ਇੱਕ ਮਿਸਟਰੀ ਨਹੀਂ ਸੀ ਸੋਲਵ ਹੋ ਰਹੀ, ਉਹ ਸ਼ਿਪ ਨਹੀਂ ਸੀ ਮਿਲ ਰਹੀ ਕਿੱਥੇ ਆ। ਬਾਕੀ ਸਾਰੀਆਂ ਚੀਜ਼ਾਂ ਪਤਾ ਲੱਗ ਗਈਆਂ ਵੀ ਕਿਵੇਂ ਬਚੇ, ਕਿੱਥੇ ਡੁੱਬੀ, this and that, ਪਰ ਉਹ ਸ਼ਿਪ ਦਾ ਨਹੀਂ ਸੀ ਕੁਝ ਪਤਾ ਲੱਗ ਰਿਹਾ। ਤੇ ਫਿਰ 2022 ਮਾਰਚ ਦੇ ਵਿੱਚ ਇੱਕ ਐਕਸਪੀਡੀਸ਼ਨ ਹੁੰਦੀ ਹੈ, ਜਿਹਦੇ ਵਿੱਚ ਕਹਿੰਦੇ ਕਿ ਸ਼ਿਪ ਦੇ ਵਿੱਚ ਐਡਵਾਂਸ ਅੰਡਰ ਵਾਟਰ ਡਰੋਨ ਵਰਤੇ ਜਾਂਦੇ ਨੇ ਤੇ ਉੱਥੋਂ Endurance ship ਦਾ ਜਿਹੜਾ ਰੈਕ ਹੁੰਦਾ, ਉਹ ਮਿਲਦਾ। Endurance ship ਕਹਿੰਦੇ ਕਿ 3 ਕਿਲੋਮੀਟਰ ਡੂੰਘਾਈ ਦੇ ਵਿੱਚ ਹੁੰਦੀ ਹੈ ਸਮੁੰਦਰ ਦੇ, ਤੇ ਉੱਥੇ ਡਾਰਕ ਵਾਟਰ ਹੈ। ਡਾਰਕ ਵਾਟਰ ਕਰਕੇ ਉਹ ਇੰਨੀ ਜ਼ਿਆਦਾ ਮਤਲਬ ਉਹਨੂੰ ਜੰਗਾਲ ਵਗੈਰਾ ਜਾਂ ਨਹੀਂ ਲੱਗੀ ਹੁੰਦੀ, ਮਤਲਬ ਫਿਰ ਵੀ ਸਹੀ ਹਾਲਤ ਦੇ ਵਿੱਚ ਹੁੰਦੀ ਹੈ। ਤੇ ਈਵਨ ਦੋ ਉਹਦਾ ਨਾਮ ਵੀ ਪੜ੍ਹਿਆ ਜਾ ਰਿਹਾ ਹੁੰਦਾ ਦਾ Endurance ship ਦੇ ਉੱਤੇ ਲਿਖਿਆ ਹੋਇਆ। ਮਤਲਬ what a crazy story, right? Shackleton ਇੱਕ ਬੰਦਾ ਮਿਸਾਲ ਬਣ ਗਿਆ ਇਤਿਹਾਸ ਦੇ ਵਿੱਚ। ਉਹ ਜਿਹੜਾ ਮਿਸ਼ਨ ਕਰਨ ਗਿਆ, ਉਹ ਮਿਸ਼ਨ ਨੂੰ ਤਾਂ ਅੰਜਾਮ ਦੇ ਨਹੀਂ ਪਾਇਆ, ਪਰ ਉਹਦੀ ਜਿਹੜੀ ਇੱਕ ਕਹਾਣੀ ਸੀ ਉਹ ਦੰਤ ਕਥਾ ਬਣ ਗਈ, ਜਿਹਨੂੰ ਲੋਕ ਅੱਜ ਵੀ ਯਾਦ ਕਰਦੇ ਨੇ। ਉਹ ਸਰਵਾਈਵਲ ਦੀ ਐਡੀ ਤਗੜੀ ਕਹਾਣੀ ਬਣ ਗਈ ਕਿ ਕਿਵੇਂ ਇਹ ਬੰਦਾ, ਐਡਾ ਤਗੜਾ ਲੀਡਰ, ਸਾਰੇ ਆਪਦੇ ਕਰੂ ਮੈਂਬਰਾਂ ਨੂੰ ਬਚਾ ਕੇ ਲੈ ਕੇ ਆਇਆ। ਜਦੋਂ ਸਾਰਾ ਕੁਝ ਉਹਨਾਂ ਦੇ ਖਿਲਾਫ ਜਾ ਰਿਹਾ ਸੀ ਤਾਂ ਸਿਰਫ ਇੱਕ ਵਿਸ਼ਵਾਸ ਸੀ ਜੋ ਉਹਨਾਂ ਨੂੰ ਜਿਉਂਦੇ ਰੱਖੀ ਬੈਠਾ ਸੀ।